V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਹਾਜ਼ਰ ਹਾਂ ਸਾਡਾ ਇੱਕ ਵਾਰੀ ਫੇਰ ਖਾਸ ਪ੍ਰੋਗਰਾਮ ਲੈ ਕੇ, ਜਿਸ 'ਚ ਅਸੀਂ ਖਾਸ-ਖਾਸ ਖਬਰਾਂ ਤੇ ਗੱਲਬਾਤ ਕਰਾਂਗੇ। ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਮੇਰੇ ਨਾਲ ਸ਼ਾਮਲ ਹੋਣਗੇ Navkiran Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ Mandeep Singh Tut ਜੀ।
ਪੱਤੀ ਸਾਹਿਬ ਨਾਲ ਪੰਜਾਬ ਤੋਂ ਬਹੁਤ ਸਾਰੀਆਂ ਖਾਸ ਖਬਰਾਂ ਤੇ ਗੱਲਬਾਤ ਕਰਾਂਗੇ, ਜਿਹਦੇ ਵਿੱਚ Sandeep Sunny, ਜਿਹਨੂੰ ਜੋ ਇਸ ਵਕਤ ਮਸਲਾ ਬਹੁਤ ਭਖ ਰਿਹਾ ਔਰ ਜੋ ਜੇਲ੍ਹ ਦੇ ਵਿੱਚ ਵਾਪਰਿਆ, ਜਿਸ ਦੇ ਵਿੱਚ ਇੰਸਪੈਕਟਰ ਸੂਬਾ ਸਿੰਘ, ਜਿਸ ਨੂੰ ਸੂਬਾ ਸਰਹੰਦ ਵੀ ਜੋ ਆਪਣੇ ਆਪ ਨੂੰ ਕਹਾਉਂਦਾ ਸੀ, ਉਸ ਦੀ ਮੌਤ ਹੋਈ ਆ। ਉਸ ਮਾਮਲੇ 'ਚ ਤਸ਼ੱਦਦ ਦੀ ਗੱਲ ਸਾਹਮਣੇ ਆ ਰਹੀ ਆ ਤੇ ਉਹਦੇ ਵਿੱਚ ਕੀ ਹੋ ਰਿਹਾ ਉਹਦੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਪਝੱਤਰ ਸਾਲ ਦੀ ਉਮਰ ਮੋਦੀ ਟੱਪ ਚੁੱਕੇ ਨੇ ਤੇ ਪਝੱਤਰ ਸਾਲ ਦੇ ਵਿੱਚ ਰਿਟਾਇਰ ਕਰਨ ਦਾ ਜਿਹੜਾ ਰਿਵਾਜ ਹੈ ਉੱਥੇ ਉਹਨਾਂ ਨੇ ਜਿਹੜਾ ਟ੍ਰੈਂਡ ਆਪਣੇ ਆਪ ਸੈੱਟ ਕੀਤਾ ਕਿ ਉਹੀ ਹੁਣ ਉਹਨਾਂ ਤੇ ਭਾਰੀ ਪਵੇਗਾ, ਉਹਦੇ ਉੱਤੇ ਗੱਲਬਾਤ ਕਰਾਂਗੇ। ਅਮਰੀਕਾ ਤੋਂ ਕੁਝ ਖਬਰਾਂ ਜਿੱਥੇ ਤਿੰਨ ਪੁਲਿਸ ਵਾਲਿਆਂ ਦੀ ਜਾਨ ਗਈ ਹੈ, ਕੁਝ ਕੈਨੇਡਾ ਤੋਂ ਇਮੀਗ੍ਰੇਸ਼ਨ ਨਾਲ ਜੁੜੀਆਂ ਖਬਰਾਂ ਨੇ, ਸਾਰੀਆਂ ਖਬਰਾਂ ਤੇ ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਪੰਜਾਬ ਦੀ। ਸੋ ਪੱਤੀ ਸਾਹਿਬ, ਇਹ ਜੋ ਜੇਲ੍ਹ ਦੇ ਵਿੱਚ ਤਿੰਨ ਸਾਬਕਾ ਪੁਲਿਸ ਅਧਿਕਾਰੀ ਜੋ ਆਪੋ ਆਪਣੇ ਕਰਮਾਂ ਦੀ ਸਜ਼ਾ ਭੁਗਤ ਰਹੇ ਸੀ ਉੱਥੇ, ਉਹਨਾਂ ਉੱਤੇ ਹਮਲੇ ਦੀ ਗੱਲ ਕੀਤੀ ਗਈ ਸੀ। ਮੈਂ ਉਹ ਮੁੰਡਾ ਨਵਦੀਪ ਜਿਹੜਾ ਕੈਨਨ ਵਾਲਾ, ਉਹਦੀ ਵੀ ਇੱਕ ਗੱਲ ਸੁਣ ਰਿਹਾ ਸੀ। ਉਹ ਦਾਅਵਾ ਕਰ ਰਿਹਾ ਸੀ ਕਿ ਸਗੋਂ ਸੰਦੀਪ ਸਿੰਘ ਉੱਤੇ ਹਮਲਾ ਹੋਇਆ ਔਰ ਇਹਨੇ ਸਾਰਾ ਕੁਝ ਡਿਫੈਂਸ ਵਿੱਚ ਕੀਤਾ। ਖੈਰ ਜੋ ਵੀ ਆ, ਉਹਦੀ ਜਾਂਚ ਚੱਲ ਰਹੀ ਹੈ, ਐਫ ਆਈ ਆਰ ਕੁਝ ਹੋਰ ਤਰੀਕੇ ਨਾਲ ਦਰਜ ਹੋਈ ਆ। ਪਰ ਇਸ ਵਕਤ ਚਰਚਾ ਇਹ ਚੱਲ ਰਹੀ ਹੈ ਕਿਉਂਕਿ ਸੂਬਾ ਸਿੰਘ ਦੀ ਮੌਤ ਤਾਂ ਹੋ ਗਈ ਆ, ਜੋ ਕਿ ਝੂਠੇ ਪੁਲਿਸ ਮੁਕਾਬਲਿਆਂ 'ਚ ਸਜ਼ਾ ਭੁਗਤ ਰਿਹਾ ਸੀਗਾ, ਤੇ ਦੂਜੇ ਪਾਸੇ ਖਬਰ ਇਹ ਆ ਰਹੀ ਹੈ ਕਿ ਤਸ਼ੱਦਦ ਬਹੁਤ ਜ਼ਿਆਦਾ ਕੀਤਾ ਗਿਆ। ਸੋ ਦੱਸਿਓ ਇਸ ਵਕਤ ਜਿਹੜੀ ਸਹੀ ਜਾਣਕਾਰੀ ਉਹ ਕੀ ਹੈ ਇਸ ਮਾਮਲੇ 'ਚ?
ਦੇਖੋ ਮਨਦੀਪ ਜੀ, ਸਭ ਤੋਂ ਪਹਿਲੀ ਗੱਲ, ਪਟਿਆਲਾ ਪੁਲਿਸ ਪਹਿਲਾਂ ਵੀ ਕਈ ਵਾਰ ਵਿਵਾਦਾਂ ਦੇ ਵਿੱਚ ਰਹੀ ਆ, ਚਾਹੇ ਇੱਕ ਕੈਨੇਡਾ ਤੋਂ ਗਏ ਨੌਜਵਾਨ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਮਾਰਨ ਦਾ ਮਸਲਾ ਹੋਵੇ, ਚਾਹੇ ਉਸ ਤੋਂ ਬਾਅਦ ਕਰਨਲ ਬਾਠ ਦੀ ਕੁੱਟਮਾਰ ਦਾ ਮਸਲਾ ਹੋਵੇ, ਤੇ ਉਸ ਤੋਂ ਬਾਅਦ ਕਰਨਲ ਬਾਠ ਦੇ ਮਸਲੇ 'ਚ ਇਨਸਾਫ ਲਈ ਲੜ ਰਹੇ ਪਰਿਵਾਰ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ ਉਹ ਮਸਲਾ ਹੋਵੇ, ਪਟਿਆਲਾ ਪੁਲਿਸ ਅਕਸਰ ਚਰਚਾ 'ਚ ਰਹੀ ਆ। ਹੁਣ ਜਿਹੜਾ ਤਾਜ਼ਾ ਘਟਨਾਕ੍ਰਮ ਆ, ਇਹਦੇ ਵਿੱਚ ਤਿੰਨ ਪੁਲਿਸ ਮੁਲਾਜ਼ਮ ਇੱਕ ਬੈਰਕ ਦੇ ਵਿੱਚ ਸੀਗੇ। ਦੋ ਝੂਠੇ ਪੁਲਿਸ ਮੁਕਾਬਲਿਆਂ ਦੇ ਮਸਲੇ 'ਚ ਸਜ਼ਾ ਭੁਗਤ ਰਹੇ ਸੀ ਤੇ ਤੀਜਾ ਡਰੱਗਜ਼ ਵਾਲੇ ਮਸਲੇ ਦੇ ਵਿੱਚ ਸੀਗਾ। ਇਹ ਜਿਹੜੇ ਪੁਲਿਸ ਮੁਲਾਜ਼ਮ ਉੱਥੇ ਬੈਰਕ ਦੇ ਵਿੱਚ ਸੀਗੇ, ਜਿਨ੍ਹਾਂ ਦੇ ਨਾਲ Sandeep Singh Sunny ਨੂੰ ਜੇਲ੍ਹ ਵੱਲੋਂ ਰੱਖਿਆ ਗਿਆ, ਜੇਲ੍ਹ ਦੇ ਅਧਿਕਾਰੀਆਂ ਵੱਲੋਂ, ਇੱਕ ਤਾਂ ਸੂਬਾ ਸਿੰਘ ਹੈ, ਇਹ ਮਾਝੇ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਲਈ ਜਾਣਿਆ ਜਾਂਦਾ ਸੀ, ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ। ਬੁੱਚੜ ਪੁਲਿਸ ਅਫਸਰ ਕੇ ਪੀ ਐਸ ਗਿੱਲ ਦੇ ਨਜ਼ਦੀਕੀਆਂ ਦੇ ਵਿੱਚੋਂ ਇੱਕ ਸੀਗਾ। ਇਹਨੇ ਕਈ ਮਾਝੇ ਦੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ। ਪਰਿਵਾਰ ਜਦੋਂ ਡੈੱਡ ਬੋਡੀ ਲੈਣ ਗਏ, ਇਹਨੇ ਡੈੱਡ ਬੋਡੀ ਤੱਕ ਨਹੀਂ ਦਿੱਤੀ, ਇਹ ਜਿਹੜਾ ਸੂਬਾ ਸਰਹੰਦ ਆਪਦੇ ਆਪ ਨੂੰ ਕਹਿੰਦਾ ਸੀਗਾ। ਦੂਸਰਾ ਡੀਐਸਪੀ ਗੁਰਬਚਨ ਸਿੰਘ ਤੇ ਤੀਜਾ ਇੰਸਪੈਕਟਰ ਇੰਦਰਜੀਤ ਸਿੰਘ, ਇਹ ਤਿੰਨੇ ਇੱਕ ਬੈਰਕ ਦੇ ਵਿੱਚ ਸੀਗਾ। ਹੁਣ ਮਸਲਾ ਇਹ ਹੈਗਾ ਕਿ ਜੇਲ੍ਹ ਮੈਨੂਅਲ ਦੇ ਅਨੁਸਾਰ ਜਿਹੜਾ ਸਜ਼ਾ ਭੁਗਤ ਰਿਹਾ ਵਿਅਕਤੀ ਹੈ, ਜਿਨ੍ਹਾਂ ਨੂੰ ਸਜ਼ਾ ਹੋਈ ਹੋਈ ਹੈ, ਉਹ ਤੇ ਜਿਹੜਾ ਇੱਕ ਸਜ਼ਾ ਦੇ ਲਈ, ਮਤਲਬ ਉਹਨੂੰ ਸਜ਼ਾ ਜੇ ਨਹੀਂ ਮਿਲੀ, ਅੰਡਰ ਟਰਾਇਲ ਕੈਦੀ ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਸ਼ਬਦ ਵਰਤਦੇ ਹਾਂ, ਉਹ ਹੈਗਾ ਭਾਈ ਸੰਦੀਪ ਸਿੰਘ। ਹੁਣ ਸੰਦੀਪ ਸਿੰਘ ਨੂੰ, ਇੱਕ ਅੰਡਰ ਟਰਾਇਲ ਕੈਦੀ ਨੂੰ ਜਿਹੜਾ ਹੈਗਾ ਉਹ ਸਜ਼ਾ ਯਾਫਤਾ ਕੈਦੀਆਂ ਦੇ ਨਾਲ ਕਿਵੇਂ ਬੰਦ ਰੱਖਿਆ ਗਿਆ? ਦੂਸਰਾ, ਇਹਨਾਂ ਨੂੰ ਕਿਹੜਾ ਪਤਾ ਨਹੀਂ ਕਿ ਇਹਨਾਂ ਦੀ ਵਿਚਾਰਧਾਰਾ ਦਾ ਫਰਕ ਹੈ। ਹੁਣ ਇੱਕ ਪਾਸੇ ਉਹ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ, ਇੱਕ ਪਾਸੇ ਉਹ ਸਿੱਖ ਨੌਜਵਾਨ ਹੈ ਜਿਹਨੇ ਸ਼ਿਵ ਸੈਨਾ ਦੇ ਇੱਕ ਕੱਟੜਵਾਦੀ ਜਿਹੜਾ ਸੁਧੀਰ ਸੂਰੀ ਦੀ ਹੱਤਿਆ ਦੇ ਮਸਲੇ ਦੇ ਵਿੱਚ ਜੇਲ੍ਹ 'ਚ ਹੈ। ਤਾਂ ਇਹ ਮਤਲਬ ਇਕੱਠੇ ਕਿਵੇਂ ਹੋ ਗਏ? ਦੂਸਰਾ, ਇੱਕ ਪਾਸੇ ਤਿੰਨ ਵਿਅਕਤੀ ਨੇ, ਤਿੰਨ ਪੁਲਿਸ ਮੁਲਾਜ਼ਮ ਨੇ, ਇੱਕ ਪਾਸੇ ਇੱਕ ਵਿਅਕਤੀ ਆ, ਇੱਕ ਵਿਅਕਤੀ ਤਿੰਨਾਂ ਦੇ ਉੱਤੇ ਹਮਲਾ ਕਰਦਾ ਅਗਰ, ਤਾਂ ਇਹ ਗੱਲ ਜਿਹੜੀ ਆ ਉਸ ਰੂਪ ਦੇ ਵਿੱਚ ਸਾਹਮਣੇ ਨਹੀਂ ਆਉਂਦੀ। ਹੁਣ ਅਗਲੀ ਗੱਲ ਇਹ ਹੈ ਕਿ ਇਹਦੇ ਤੇ ਬਣਦਾ ਇਹ ਸੀਗਾ, ਇਹ ਘਟਨਾਕ੍ਰਮ ਦਸ ਸਤੰਬਰ ਦੀ ਹੈ ਔਰ ਹਫ਼ਤਾ ਹੋ ਗਿਆ ਇਸ ਘਟਨਾਕ੍ਰਮ। ਇਸ ਹਫ਼ਤੇ ਦੇ ਵਿੱਚ ਐਸਐਸਪੀ ਪਟਿਆਲਾ ਜਾਂ ਜੇਲ੍ਹ ਸੁਪਰਡੈਂਟ ਜਾਂ ਕਿਸੇ ਸੀਨੀਅਰ ਅਧਿਕਾਰੀ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਪ੍ਰੈਸ ਕਾਨਫਰੰਸ ਕਰਦੇ, ਕੀ ਹੋਇਆ ਜੇਲ੍ਹ ਦੇ ਵਿੱਚ, ਕਿਵੇਂ ਘਟਨਾਕ੍ਰਮ ਵਾਪਰਿਆ, ਕਿਹੜਾ ਇਸ ਘਟਨਾਕ੍ਰਮ ਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਹੈ, ਕਿਹੜੇ ਪੁਲਿਸ ਮੁਲਾਜ਼ਮਾਂ ਦੀ ਲਾਪਰਵਾਹੀ ਦਾ ਮਸਲਾ, ਇਹ ਸਾਰੀ ਚੀਜ਼ ਨੂੰ ਮੀਡੀਆ ਦੇ ਵਿੱਚ ਰੱਖਦੇ ਤਾਂ ਕਿ ਲੋਕਾਂ ਦੀ ਕਨਫਿਊਜ਼ਨ ਦੂਰ ਹੁੰਦੀ। ਲੇਕਿਨ ਤੁਸੀਂ ਦੇਖੋ ਕਿ ਛੋਟੇ-ਛੋਟੇ ਮਸਲਿਆਂ ਦੇ ਉੱਤੇ ਪ੍ਰੈਸ ਕਾਨਫਰੰਸਾਂ ਕਰਨ ਵਾਲੇ ਸਾਡੇ ਪੁਲਿਸ ਅਧਿਕਾਰੀ ਇਸ ਮਸਲੇ ਦੇ ਉੱਤੇ ਚੁੱਪ ਕਰਕੇ ਟਾਲਾ ਵੱਟ ਗਏ। ਜਿਹੜੀਆਂ ਹੁਣ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਤਿੰਨੇ ਪੁਲਿਸ ਅਧਿਕਾਰੀ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਜੇਰੇ ਇਲਾਜ ਸੀ, ਜਿਨ੍ਹਾਂ ਦੇ ਵਿੱਚੋਂ ਇਹ ਸੂਬਾ ਸਰਹੰਦ ਦਾ ਜਾਂ ਸੂਬਾ ਸਿੰਘ ਕਹਿ ਲਈਏ, ਇਹਦਾ ਬ੍ਰੇਨ ਡੈੱਡ ਹੋ ਗਿਆ ਸੀਗਾ। ਇਹ ਵੀ ਪਤਾ ਲੱਗਿਆ ਮੈਂ ਸਰਬਜੀਤ ਸਿੰਘ ਵੇਰਕਾ ਜਿਹੜੇ ਸੀਨੀਅਰ ਐਡਵੋਕੇਟ ਨੇ, ਕਈ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੇ ਲਈ ਜਦੋਜਹਿਦ ਕੀਤੀ ਹੈ ਔਰ ਕਈ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ ਦੀ ਪੈਰਵਾਈ ਕੀਤੀ ਹੈ ਅਦਾਲਤਾਂ ਦੇ ਵਿੱਚ। ਉਹਨਾਂ ਦੀ ਮਤਲਬ ਕੁਝ ਦਿਨ ਪਹਿਲਾਂ ਪਾਈ ਹੋਈ ਮੈਂ ਸੋਸ਼ਲ ਮੀਡੀਆ ਪੋਸਟ ਦੇਖ ਰਿਹਾ ਸੀ ਵੀ ਇਹਨੂੰ ਮਹੀਨਾ ਹੋ ਗਿਆ ਸੀ ਜਦੋਂ ਜੇਲ੍ਹ ਗਏ ਨੂੰ, ਤਾਂ ਉਦੋਂ ਹੀ ਇਹਨੂੰ ਜਿਹੜਾ ਅਦਾਲਤ ਨੇ ਇਲਾਜ ਕਰਾਉਣ ਲਈ ਚਾਰ ਮਹੀਨੇ ਦੀ ਜਿਹੜੀ ਆ ਉਹ ਪੈਰੋਲ ਮਨਜ਼ੂਰ ਕਰਤੀ ਸੀ। ਪਰ ਕਹਿੰਦੇ ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਇਲਾਜ ਕਰਾਉਣ ਤੋਂ ਇਨਕਾਰ ਕਰਤਾ ਵੀ ਸਾਨੂੰ ਨਹੀਂ ਜੀ, ਸਾਡੇ ਕੋਲ ਨਹੀਂ ਟਾਈਮ ਹੈਗਾ, ਇਹ ਆਪੇ ਦੇਖੇ। ਉਦੋਂ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ patiala jail ਦੇ ਸੁਪਰਡੈਂਟ ਨੂੰ ਕਿਹਾ ਸੀ ਕਿ ਤੁਸੀਂ ਇਹਨੂੰ ਇਹਦਾ ਇਲਾਜ ਕਰਾਓ। ਤੇ ਹੁਣ ਵੀ ਪਿਛਲੇ ਦਿਨ ਹੀ ਪਤਾ ਲੱਗਿਆ ਸੀ ਕਿ ਜ਼ਖਮੀ ਹਾਲਤ ਦੇ ਵਿੱਚ ਪਰਿਵਾਰ ਵਾਲੇ ਇਹਨੂੰ ਨਾ ਮਿਲਣ ਆਏ ਨਾ ਲੈਣ ਆਏ। ਤਾਂ ਇਹ ਮਸਲਾ ਵੀ ਬੜਾ ਅਹਿਮ ਹੈ ਕਿ ਜਿਹੜੇ ਸਾਡੇ ਪੁਲਿਸ ਅਧਿਕਾਰੀ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਕੰਮਾਂ ਨੂੰ ਵੱਧ ਚੜ੍ਹ ਕੇ ਅੱਗੇ ਹੋ ਕੇ ਕਰਦੇ ਨੇ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਜਿਹੇ ਕੰਮਾਂ ਦਾ ਜਿਹੜਾ ਭਵਿੱਖੀ ਹਸ਼ਰ ਕੀ ਹੁੰਦਾ। ਇਹ ਇਹ ਸੂਬੇ ਤੋਂ ਜਿਹੜੀ ਗੱਲ ਸਮਝ ਆਉਂਦੀ ਆ। ਹੁਣ ਰਹੀ ਗੱਲ ਤਸ਼ੱਦਦ ਦੀ, ਦੇਖੋ ਜੇਲ੍ਹ ਦੇ ਵਿੱਚ ਜੋ ਹੋਇਆ ਉਹ ਉਹ ਇਨਕੁਆਇਰੀ ਦਾ ਵਿਸ਼ਾ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ, ਜੋ ਘਟਨਾਕ੍ਰਮ ਵਾਪਰਿਆ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ।
ਜੀ
ਜਿਹੜਾ ਵਿਅਕਤੀ ਵੀ ਇਹਦੇ ਲਈ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਉਵੇਂ ਦੀ ਜਿਵੇਂ ਦੀ ਬਣਦੀ ਆ, ਜੇਲ੍ਹ ਮੈਨੂਅਲ ਅਨੁਸਾਰ, ਕਾਨੂੰਨ ਅਨੁਸਾਰ ਉਵੇਂ ਦੀ ਹੋ ਜੇ। ਪਰ ਘੁੰਮਣ ਬ੍ਰਦਰ ਜਿਹੜੇ ਐਡਵੋਕੇਟ ਨੇ, ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀਗਾ। ਘੁੰਮਣ ਬ੍ਰਦਰ ਨੇ ਕਿਹਾ ਕਿ ਜੀ ਪਹਿਲਾਂ ਤਾਂ ਸਾਨੂੰ sandeep singh sunny ਨੂੰ ਮਿਲਣ ਨਹੀਂ ਦਿੱਤਾ ਗਿਆ ਕਈ ਦਿਨ, ਬੜੀ ਅਸੀਂ ਕੋਸ਼ਿਸ਼ ਕੀਤੀ ਕਿ ਸਾਨੂੰ ਮਿਲਾਇਆ ਜਾਵੇ, ਉਹ ਕਹਿੰਦੇ ਕਈ ਦਿਨ ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਅਦਾਲਤ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ sandeep singh sunny ਨੂੰ ਲਿਆਂਦਾ ਗਿਆ ਤਾਂ ਉਹਨੇ ਕਿਹਾ ਕਿ ਮੈਨੂੰ ਬਹੁਤ ਬੇਰਹਿਮੀ ਦੇ ਨਾਲ ਕੁੱਟਿਆ, ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ। ਘੁੰਮਣ ਬ੍ਰਦਰ ਕਿਉਂਕਿ ਅਦਾਲਤ ਦੇ ਵਿੱਚ ਹਾਜ਼ਰ ਸੀ, ਉਹ ਕਹਿੰਦੇ ਉਹ ਤੋਂ ਖੜਿਆ ਨਹੀਂ ਸੀ ਜਾ ਰਿਹਾ ਸਮਾਰ ਕੇ, ਉਹ ਅੱਖਾਂ ਤੋਂ ਦੇਖ ਨਹੀਂ ਸੀ ਰਿਹਾ ਸਮਾਰ ਕੇ, ਇੰਨਾ ਮਤਲਬ ਤਸ਼ੱਦਦ ਸੀਗਾ। ਉਹ ਕਹਿੰਦੇ ਜਦੋਂ ਉਹਨੇ ਜੱਜ ਸਾਹਿਬ ਨੂੰ ਦੱਸਿਆ ਸੰਦੀਪ ਸਿੰਘ ਨੇ ਕਿ ਜੀ ਮੈਨੂੰ ਇੰਨਾ ਤਸ਼ੱਦਦ ਕੀਤਾ, ਜੱਜ ਸਾਹਿਬ ਨੇ ਕਿਹਾ ਕੱਪੜੇ ਲਾਹ ਕੇ ਦਿਖਾ। ਰੌਂਗਟੇ ਖੜੇ ਕਰਤੇ, ਰੋਣ ਲੱਗ ਗਏ ਲੋਕ ਜਦੋਂ ਘੁੰਮਣ ਬ੍ਰਦਰ ਨੇ ਦੱਸਿਆ ਕਿ ਜਦੋਂ ਉਹਨੇ ਕੱਪੜੇ ਉਤਾਰੇ ਲੱਕ ਤੋਂ ਥੱਲੇ ਸਭ ਕੁਝ ਫਿੱਸਿਆ ਪਿਆ ਸੀ ਮਨਦੀਪ ਜੀ, ਔਰ ਇੰਨਾ ਲਹੂ sandeep singh sunny ਚੋਂ ਨਿਕਲਿਆ ਕਿ ਤਿੰਨ ਕਸ਼ਹਿਰੇ ਦੱਸਦੇ ਆ ਖੂਨ ਦੇ ਨੁੱਚੜ ਗਏ। ਜਿਵੇਂ ਆਪਾਂ ਕੱਪੜਾ ਧੋਣ ਵੇਲੇ ਉਹ ਤੋਂ ਬਾਅਦ ਨਿਚੋੜਦੇ ਆ, ਉਸ ਤਰੀਕੇ ਦੇ ਨਾਲ ਤਿੰਨ ਕਸ਼ਹਿਰੇ ਕਹਿੰਦੇ ਨੁੱਚੜ ਗਏ। ਹੁਣ ਇਸ ਤਰ੍ਹਾਂ ਦਾ ਘਟਨਾਕ੍ਰਮ ਅਗਰ ਵਾਪਰਿਆਗਾ, ਦੇਖੋ ਜੇਲ੍ਹ ਦੇ ਵਿੱਚ ਜੋ ਵੀ ਵਿਅਕਤੀ ਬੰਦ ਹੈ ਉਹਦੇ ਜਾਨ ਮਾਲ ਦੀ ਰਾਖੀ ਦੀ ਜੇਲ੍ਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ, ਚਾਹੇ ਉਹ ਪੁਲਿਸ ਅਧਿਕਾਰੀ ਹੈ ਚਾਹੇ ਉਹ ਆਮ ਬੰਦਾ ਹੈ। ਹੁਣ ਇਹਦੇ ਵਿੱਚ ਜਿਹੜੇ ਤਿੰਨ ਪੁਲਿਸ ਮੁਲਾਜ਼ਮਾਂ ਦੇ ਉੱਤੇ ਦੱਸਦੇ ਨੇ ਕਿ ਹਮਲਾ ਹੋਇਆ, ਹਾਲਾਂਕਿ ਅਜੇ ਕਿਸੇ ਪੁਲਿਸ ਅਧਿਕਾਰੀ ਨੇ ਇਹ ਗੱਲ ਸਾਹਮਣੇ ਨਹੀਂ ਲਿਆਂਦੀ, ਤਾਂ ਸਵਾਲ ਇਹ ਖੜਾ ਹੁੰਦਾ ਕਿ ਉੱਥੇ ਜੇਲ੍ਹ ਦੇ ਅਧਿਕਾਰੀ ਕਿੱਥੇ ਸੀ? ਜੇਲ੍ਹ ਦੇ ਵਿੱਚ ਤਾਂ ਸਭ ਨੂੰ ਪਤਾ ਹੁੰਦਾ ਨਾ ਕਿ ਕੇਸ ਹਿਸਟਰੀ ਬਣਦੀ ਹੈ ਇੱਕ ਜੇਲ੍ਹ ਦੇ ਵਿੱਚ, ਕੇਸ ਹਿਸਟਰੀ ਹੁੰਦੀ ਹੈ, ਵਿਅਕਤੀ ਦੀ ਹਿਸਟਰੀ ਹੁੰਦੀ ਹੈ, ਇੰਟੈਲੀਜੈਂਸ ਰਿਪੋਰਟਸ ਹੁੰਦੀਆਂ, ਕਿ ਹੁਣ ਦੋਨਾਂ ਮਸਲਿਆਂ ਦੇ ਵਿੱਚ ਹੀ ਹੋਣਗੀਆਂ। ਪੁਲਿਸ ਇੰਸਪੈਕਟਰ ਸੂਬਾ ਸਿੰਘ, ਇੰਦਰਜੀਤ ਸਿੰਘ ਤੇ ਗੁਰਬਚਨ ਸਿੰਘ ਦੇ ਮਸਲੇ 'ਚ ਵੀ ਹੋਣਗੀਆਂ ਕਿ ਇਹਨਾਂ ਦੀ ਵਿਚਾਰਧਾਰਾ ਕੀ ਹੈ, ਕਿਹੋ ਜਿਹੇ ਇਹਨਾਂ ਨੇ ਐਨਕਾਊਂਟਰ ਕੀਤੇ ਨੇ, ਕਿਸ ਤਰ੍ਹਾਂ ਦੇ ਵਿਵਹਾਰ ਵਾਲੇ ਲੋਕ ਨੇ, ਕਿੰਨਾ ਲੋਕਾਂ ਨਾਲ ਇਹਨਾਂ ਦੀ ਦੋਸਤੀ ਮਿੱਤਰਤਾ ਹੈ। ਇਹ ਸੰਦੀਪ ਸਿੰਘ ਦੇ ਮਸਲੇ ਦੇ ਵਿੱਚ ਵੀ ਹੋਊਗਾ। ਤਾਂ ਇਕੱਠੇ ਕਿਵੇਂ ਹੋ ਗਏ ਇਹ? ਇਹਦੇ ਲਈ ਜ਼ਿੰਮੇਵਾਰ ਕੌਣ? ਪੁਲਿਸ ਵੈਲਫੇਅਰ ਜਿਹੜੀ ਸੰਸਥਾ ਬਣੀ ਹੋਈ ਹੈ ਰਿਟਾਇਰਡ ਪੁਲਿਸ ਕਰਮਚਾਰੀਆਂ ਦੀ, ਉਹਨਾਂ ਨੇ ਵੀ ਇਸ ਮਸਲੇ ਦੀ ਕਿਸੇ ਸੇਵਾ ਮੁਕਤ ਜੱਜ ਤੋਂ ਇਨਕੁਆਇਰੀ ਦੀ ਮੰਗ ਕੀਤੀ ਆ। ਸੋ ਇਨਕੁਆਇਰੀ ਇਸ ਮਸਲੇ ਦੀ ਹੋ ਕੇ ਸੱਚ ਸਾਹਮਣੇ ਜਿਹੜਾ ਉਹ ਆਉਣਾ ਚਾਹੀਦਾ। ਤਸ਼ੱਦਦ ਦਾ ਮਸਲਾ ਬਿਲਕੁਲ ਗਲਤ।
ਜੀ
ਅਗਰ ਕਿਸੇ ਨੇ ਕੋਈ ਮਤਲਬ ਕਿਸੇ ਘਟਨਾ ਦੇ ਲਈ ਜ਼ਿੰਮੇਵਾਰ ਹੈ, ਅਕੋਰਡਿੰਗ ਟੂ ਲਾ ਉਹਦੇ ਤੇ ਕਾਰਵਾਈ ਹੋਵੇ। ਮਤਲਬ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਥਰਡ ਡਿਗਰੀ ਤਸ਼ੱਦਦ ਕਰਨਾ, ਇਸ ਤਰੀਕੇ ਦੇ ਨਾਲ ਜਿਹੜਾ ਕਿਸੇ ਦੇ ਨਾਲ ਜ਼ਬਰ ਕਰਨਾ, ਇਹ ਤਾਂ ਬਿਲਕੁਲ ਹੀ ਗਲਤ ਹੈ, ਬੇਇਨਸਾਫੀ ਹੈ। ਇਹਦੇ ਖਿਲਾਫ ਕੱਲ੍ਹ ਧਰਨਾ ਵੀ ਲੱਗਿਆ ਸੀ patiala jail ਦੇ ਮੂਹਰੇ, ਲੇਕਿਨ ਸ਼ਾਮ ਨੂੰ ਕੁਝ ਸਹਿਮਤੀ ਬਣਨ ਤੋਂ ਬਾਅਦ ਉਹ ਧਰਨਾ ਜਿਹੜਾ ਉਹ ਚੱਕ ਲਿਆ ਗਿਆ ਸੀ। ਜੀ
ਜੀ ਜੀ ਬਿਲਕੁਲ, ਦੇਖਦੇ ਹਾਂ ਹੁਣ ਇਹਦੇ ਵਿੱਚ ਕੀ ਕਾਰਵਾਈ ਹੁੰਦੀ ਹੈ। ਤੁਸੀਂ ਬਹੁਤ ਵਿਸਥਾਰ ਦੇ ਵਿੱਚ ਦੱਸਿਆ ਜੋ ਸਾਰੇ ਇਸ ਵਕਤ ਜੋ ਹਾਲਾਤ ਬਣੇ ਹੋਏ ਨੇ। ਤੇ ਉਧਰ ਹੁਣ ਆਪਾਂ ਸਿਆਸਤ ਦੀ ਗੱਲ ਕਰਦੇ ਹਾਂ ਜੀ। ਕੇਂਦਰ ਦੇ ਵਿੱਚ ਪੱਤੀ ਸਾਹਿਬ, ਆਪਾਂ ਨੂੰ ਪਤਾ ਹੈ ਕਿ ਜਿੰਨੇ ਵੀ ਲੀਡਰ ਮੋਦੀ ਸਾਹਿਬ ਦੇ ਰਾਹ 'ਚ ਆ ਰਹੇ ਸੀਗੇ, ਉਹਨਾਂ ਨੂੰ ਇਹ ਕਹਿ ਕੇ ਵੀ ਇਹਦੀ ਉਮਰ ਪਝੱਤਰ ਸਾਲ ਤੋਂ ਵੱਧ ਹੋ ਗਈ ਹੈ, ਜਿਹਨੂੰ ਮਾਰਗਦਰਸ਼ਕ ਮੰਡਲ ਦੇ ਵਿੱਚ ਪਾ ਦਿਓ। ਸੋ ਮਾਰਗਦਰਸ਼ਕ ਉਹਨਾਂ ਤੋਂ ਕਿਤੇ ਲਿਆ ਜਾਂ ਨਹੀਂ, ਉਹ ਤਾਂ ਆਪਾਂ ਦੇਖਿਆ ਨਹੀਂ। ਹਾਂ, ਘਰੇ ਜ਼ਰੂਰ ਬਿਠਾਏ ਹੁੰਦੇ ਆ ਉਹ, ਜਿਹਦੇ ਵਿੱਚ ਅਡਵਾਨੀ ਸਾਹਿਬ ਵਰਗਾ ਨਾਮ ਆਉਂਦਾ ਆ, ਹੋਰ ਬਹੁਤ ਵੱਡੇ ਵੱਡੇ ਲੀਡਰ ਸੀਨੀਅਰ ਜੋ ਵਾਜਪਾਈ ਸਾਹਿਬ ਨਾਲ ਰਹੇ ਆ, ਉਹ ਸਾਰੇ ਲੀਡਰ ਜਿਹੜੇ ਸੀ ਲਗਭਗ ਇਹ ਕਹਿ ਕੇ ਘਰੇ ਬਿਠਾ ਦਿੱਤੇ ਗਏ ਸੀਗੇ। ਤੇ ਅਖੀਰ ਨੂੰ ਹੁਣ ਉਹੀ ਦਿਨ ਆ ਗਿਆ ਤੇ ਕੱਲ੍ਹ ਮੋਦੀ ਸਾਹਿਬ ਜਿਹੜੇ ਉਹ ਪਝੱਤਰਵਾਂ ਜਨਮ ਦਿਨ ਮਨਾ ਹਟੇ ਨੇ, ਇੱਥੇ ਸਾਡੇ ਕੈਨੇਡਾ ਦੇ ਹਿਸਾਬ ਨਾਲ ਅੱਜ ਮਨਾ ਰਹੇ ਨੇ। ਤੇ ਹੁਣ ਚਰਚਾ ਇਹ ਛਿੜੀ ਹੋਈ ਆ ਕਿ ਇਹਨਾਂ ਨੂੰ ਵੀ ਜਿਹੜੀ ਰਿਟਾਇਰਮੈਂਟ ਜਿਹੜੀ ਉਹ ਲੈ ਲੈਣੀ ਚਾਹੀਦੀ ਆ। ਇਹ ਚਾਹੀਦੀ ਵਾਲੀ ਗੱਲ ਤਾਂ ਉਹਨਾਂ ਦੇ ਆਪਣੇ ਸੈੱਟ ਕੀਤੇ ਅਸੂਲਾਂ ਦੇ ਅਨੁਸਾਰ ਹੋ ਰਹੀ ਆ, ਪਰ ਕੀ ਉਹ ਹੁਣ ਆਪ ਰਿਟਾਇਰਮੈਂਟ ਲੈਣਗੇ? ਕੀ ਚਰਚਾ ਛਿੜੀ ਹੋਈ ਆ? ਸਪੈਸ਼ਲੀ ਆਰ ਐਸ ਐਸ ਦੇ ਵਿੱਚ ਵੀ ਇਹਦੀ ਚਰਚਾ ਬਹੁਤ ਜ਼ਿਆਦਾ ਹੋ ਰਹੀ ਹੈ, ਜਦੋਂ ਦਾ ਹੁਣ ਕਹਿ ਰਿਹਾ ਕਿ ਸੰਬੰਧ ਬਹੁਤੇ ਚੰਗੇ ਨਹੀਂ। ਸੋ ਦੱਸਿਓ ਕੀ ਚਰਚਾ ਚੱਲ ਰਹੀ ਹੈ?
ਦੇਖੋ ਮਨਦੀਪ ਜੀ, ਮਸਲਾ ਇਹ ਹੈ, ਉਂਝ ਆਪਣੇ ਪੰਜਾਬ ਦੇ ਵਿੱਚ ਜਿਹੜੀ ਸੇਵਾ ਮੁਕਤੀ ਉਮਰ ਹੈ, ਰਿਟਾਇਰਮੈਂਟ ਏਜ ਹੈ ਮੁਲਾਜ਼ਮਾਂ ਦੀ, ਉਹ ਹੈਗੀ ਆ ਅਠਵੰਜਾ ਸਾਲ, ਅਠਵੰਜਾ ਇਅਰਸ। ਔਰ ਕੁਛ ਜਿਵੇਂ ਸੈਂਟਰ ਦੇ ਕੁਛ ਮੁਲਾਜ਼ਮ ਨੇ ਕੁਛ ਵਰਗਾਂ ਦੇ ਲਈ ਉਹ ਹੈਗੀ ਆ ਸੱਠ ਸਾਲ। ਜਿਹੜੇ ਪ੍ਰੋਫੈਸਰ ਵਗੈਰਾ ਮੈਡੀਕਲ ਕਾਲਜਾਂ ਦੇ ਵਿੱਚ ਨੇ ਉਹਨਾਂ ਨੂੰ ਪੈਂਹਠ ਸਾਲ ਤੱਕ ਰੱਖ ਲਿਆ ਜਾਂਦਾ ਹੈ। ਦੇਸ਼ ਦੇ ਵਿੱਚ ਕੋਈ ਵੀ ਅਜਿਹੀ ਸੰਸਥਾ ਹੈ ਨਹੀਂ ਜਿੱਥੇ ਪੈਂਹਠ ਸਾਲ ਤੋਂ ਵੱਧ ਉਮਰ ਦਾ ਕੋਈ ਮੁਲਾਜ਼ਮ ਨੌਕਰੀ ਕਰਦਾ ਹੋਵੇ। ਤਾਂ ਫਿਰ ਸਾਡੇ ਘੱਟੋ ਘੱਟ ਐਮਪੀ ਬਣਨ ਲਈ, ਐਮਐਲਏ ਬਣਨ ਦੇ ਲਈ ਮਿਨੀਮਮ ਏਜ ਤਾਂ ਹੁੰਦੀ ਆ, ਪਰ ਮੈਕਸਿਮਮ ਏਜ ਨਹੀਂ ਹੁੰਦੀ, ਇਹ ਹੋਣੀ ਚਾਹੀਦੀ ਹੈ। ਮਤਲਬ ਇਹਦੇ ਵਿੱਚ ਨਵਿਆਂ ਨੂੰ ਵੀ ਮੌਕਾ ਮਿਲੇ ਔਰ ਇੱਕ ਵਿਅਕਤੀ ਹੀ ਨਾ ਜਿਹੜਾ ਕੁਰਸੀ ਫੜ ਕੇ ਬਹਿ ਜੇ, ਇਹ ਹੋਣੀ ਚਾਹੀਦੀ ਹੈ। ਚਲੋ ਇਹਨਾਂ ਨੇ ਆਪ ਹੀ ਆਪਦਾ ਫਿਨੋਮੀਨਾ ਸੈੱਟ ਕੀਤਾ, ਇਹਦੇ ਸੰਵਿਧਾਨਕ ਤੌਰ ਤੇ ਕੋਈ ਹੈ ਨਹੀਂ ਹੈ। ਸੰਵਿਧਾਨ ਸਾਡਾ ਇਜਾਜ਼ਤ ਦਿੰਦਾ, ਚਾਹੇ ਕੋਈ ਬੰਦਾ ਸੌ ਸਾਲ ਦਾ ਚਾਹੇ ਇੱਕ ਸੌ ਪੰਦਰਾਂ ਸਾਲ ਦਾ, ਉਹ ਕਿਸੇ ਵੀ ਅਹੁਦੇ ਤੱਕ ਜਾ ਸਕਦਾ। ਸੰਵਿਧਾਨਕ ਤੌਰ ਦੇ ਉੱਤੇ ਕੋਈ ਅੜਿੱਕਾ ਨਹੀਂ ਹੈ। ਅੜਿੱਕਾ ਬਣਿਆ ਕਿੱਥੇ? ਅੜਿੱਕਾ ਬਣਿਆ ਇੱਥੇ ਕਿ ਤੁਹਾਨੂੰ ਪਤਾ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਬਣਦੇ ਨੇ। ਲਾਲ ਕ੍ਰਿਸ਼ਨ ਅਡਵਾਨੀ ਉਹ ਬੰਦਾ ਹੈ ਜਿਹਨੇ ਦੇਸ਼ ਦੇ ਵਿੱਚ ਜਿਹੜਾ ਸਭ ਤੋਂ ਵੱਧ ਇੱਕ ਸਮੇਂ ਦੇ ਵਿੱਚ ਜਿਹੜੀ ਆ ਉਹ ਫਿਰਕੂ ਕਤਾਰਬੰਦੀ ਕਰਨ ਦੀ ਕੋਸ਼ਿਸ਼ ਕੀਤੀ, ਰਥ ਯਾਤਰਾ ਕੀਤੀ, ਜਿਸ ਤੋਂ ਬਾਅਦ ਹੀ ਜਿਹੜਾ ਰਾਮ ਮੰਦਰ ਵਾਲਾ ਮਸਲਾ ਗਾ ਉਹ ਅੱਗੇ ਵੱਧਦਾ ਗਾ। ਹੁਣ ਮਸਲਾ ਇੱਥੇ ਗਿਆ ਵੀ ਜਦੋਂ ਲਾਲ ਕ੍ਰਿਸ਼ਨ ਅਡਵਾਨੀ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਸੀ ਤਾਂ ਉਦੋਂ ਉਹਨਾਂ ਨੂੰ ਉਪ ਪ੍ਰਧਾਨ ਮੰਤਰੀ ਬਣਾ ਦਿੱਤਾ ਗਿਆ। ਹਾਲਾਂਕਿ ਸੰਵਿਧਾਨਕ ਤੌਰ ਤੇ ਉਪ ਪ੍ਰਧਾਨ ਮੰਤਰੀ ਦਾ ਕੋਈ ਅਹੁਦਾ ਨਹੀਂ ਹੈ, ਮਤਲਬ ਉਪ ਪ੍ਰਧਾਨ ਮੰਤਰੀ ਐਂ ਬਣਾ ਦਿੱਤਾ ਗਿਆ ਵੀ ਜੀ ਵਾਜਪਾਈ ਸਾਹਿਬ ਦੀ ਉਮਰ ਵੱਧ ਹੈ ਔਰ ਇਹ ਮੰਨਿਆ ਗਿਆ ਵੀ ਅਗਲੀ ਵਾਰ ਅਡਵਾਨੀ ਜੀ ਪ੍ਰਧਾਨ ਮੰਤਰੀ ਬਣਨਗੇ। ਫਰਨਾਂਡੇਜ਼ ਵਰਗੇ ਕਈ ਲੀਡਰ ਸੀ, ਇਹ ਤੋਂ ਬਾਅਦ ਇੱਕ ਕਤਾਰ ਸੀਗੀ ਜਿਹੜੀ ਵਾਜਪਾਈ ਹੋਰਾਂ ਵੇਲੇ ਦੀ ਸੀ। ਉਦੋਂ ਸੈਕੰਡ ਕੋਰ ਦੀ ਲੀਡਰਸ਼ਿਪ ਸੀਗੀ ਜਿਹੜੀ, ਉਹ ਸੀਗੇ ਨਰਿੰਦਰ ਮੋਦੀ ਹੋਰੀ। ਨਰਿੰਦਰ ਮੋਦੀ ਨੈਸ਼ਨਲ ਲੈਵਲ ਦਾ ਲੀਡਰ ਨਹੀਂ ਸੀ ਉਦੋਂ ਤੱਕ, ਗੁਜਰਾਤ ਦਾ ਮੁੱਖ ਮੰਤਰੀ ਸੀ। ਅਮਿਤ ਸ਼ਾਹ ਗੁਜਰਾਤ ਦਾ ਗ੍ਰਹਿ ਮੰਤਰੀ ਸੀ।
ਹੁਣ ਜੇ ਮੈਂ ਪੰਜਾਬੀ 'ਚ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ ਵੀ ਦੋਨੇ ਗੁਜਰਾਤੀ ਭਾਈਆਂ ਨੇ, ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੇ, ਜਦੋਂ ਸੈਂਟਰ ਦੀ ਪੋਲਿਟਿਕਸ ਦੇ ਵਿੱਚ ਪੈਰ ਧਰਿਆ ਤਾਂ ਇਹਨਾਂ ਦੇ ਮੂਹਰੇ ਬਾਹਲੇ ਕਤਾਰ ਸੀ ਅਡਵਾਨੀ ਹੋਰਾਂ ਦੀ। ਉਦੋਂ ਆਰਐਸਐਸ ਨੂੰ ਵੀ ਲੱਗਿਆ ਕਿ ਅਡਵਾਨੀ ਜੀ ਵਰਗਿਆਂ ਨੂੰ ਪਾਸੇ ਕਰਨਾ ਔਖਾ, ਕਿਉਂਕਿ ਜੇ ਆਰਐਸਐਸ ਦੇ ਨੇੜੇ ਸਭ ਤੋਂ ਵੱਧ ਮੋਦੀ ਸੀ ਤਾਂ ਆਰਐਸਐਸ ਦੇ ਨੇੜੇ ਤਾਂ ਅਡਵਾਨੀ ਵੀ ਸੀਗੇ। ਤਾਂ ਉਦੋਂ ਫਿਰ ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਨੂੰ ਪਾਸੇ ਕਰਨ ਦੀ ਥਾਂ ਦੇ ਉੱਤੇ ਨਰਿੰਦਰ ਮੋਦੀ ਜੀ ਇੱਕ ਨਵਾਂ ਫਾਰਮੂਲਾ ਲੈ ਕੇ ਆਏ ਸੰਘ ਨਾਲ ਰਲ ਕੇ ਕਿ ਜੀ ਪਝੱਤਰ ਸਾਲ ਤੋਂ ਵੱਧ ਉਮਰ ਦਾ ਬੀਜੇਪੀ ਦਾ ਕੋਈ ਵੀ ਲੀਡਰ ਆ ਜਿਹੜਾ, ਉਹ ਨਾ ਮੰਤਰੀ ਬਣੂ ਨਾ ਪ੍ਰਧਾਨ ਮੰਤਰੀ ਬਣੂ, ਉਹ ਕਿਸੇ ਅਹਿਮ ਅਹੁਦੇ ਦੇ ਉੱਤੇ ਨਹੀਂ ਜਾਊਗਾ, ਉਹ ਸਾਡੇ ਲਈ ਮਾਰਗਦਰਸ਼ਕ ਮੰਡਲ 'ਚ ਜਾਣਗੇ। ਪੈਰੀਂ ਹੱਥ ਵੀ ਲਾਉਂਦੇ ਨੇ ਅਡਵਾਨੀ ਦੇ ਉਸ ਵਕਤ, ਤੁਹਾਡੇ ਯਾਦ ਹੋਊਗਾ। ਔਰ ਜਬਰੀ ਮਤਲਬ ਇੱਕ ਨਾ ਜਬਰੀ ਸੇਵਾ ਮੁਕਤੀ ਹੁੰਦੀ ਆ, ਜੇ ਕੋਈ ਇਹ ਕਈ ਵਿਭਾਗਾਂ ਦੇ ਵਿੱਚ ਹੁੰਦੀ ਆ, ਜਿਵੇਂ ਕੋਈ ਮੰਨ ਲਓ ਪੁਲਿਸ ਮੁਲਾਜ਼ਮ ਕੋਈ ਕਰਪਸ਼ਨ ਦਾ ਕੇਸ ਕਰਦਾ, ਕੋਈ ਹੋਰ ਕਰਦਾ, ਉਹਦੇ ਖਿਲਾਫ ਸਬੂਤ ਉਵੇਂ ਹੈ ਨਹੀਂ, ਜੇ ਸਬੂਤ ਹੋਣ ਫਿਰ ਤਾਂ ਪੁਲਿਸ ਕੇਸ ਬਣ ਜੇ, ਉਹ ਹੁੰਦਾ ਵੀ ਉਹਨੂੰ ਜਬਰੀ ਸੇਵਾ ਮੁਕਤ ਕਰ ਦਿੰਦੇ ਨੇ ਵੀ ਜਾ ਭਾਈ ਤੂੰ ਰਿਟਾਇਰ ਅੱਜ ਤੋਂ। ਇਹਨਾਂ ਨੇ ਮਾਰਗਦਰਸ਼ਕ ਮੰਡਲ ਬਣਾਇਆ। ਮਾਰਗਦਰਸ਼ਕ ਮੰਡਲ ਨੂੰ ਕਿਹਨੇ ਪੁੱਛਿਆ, ਕਿਹਨੇ ਉਹਦੀ ਰਾਏ ਲਈ, ਉਹ ਤਾਂ ਛੱਡੋ ਹੁਣ ਗੱਲ। ਆਪਾਂ ਵੀ ਘਰਾਂ 'ਚ ਬਜ਼ੁਰਗਾਂ ਦੀ ਆਮ ਲੋਕ ਕਿੰਨੀ ਕੁ ਰਾਏ ਲੈਂਦੇ ਨੇ, ਸਿਰਫ ਇੱਕ ਸਤਿਕਾਰ ਹੁੰਦਾ ਉਹ। ਚਲੋ ਜੀ, ਇਹਨਾਂ ਨੇ ਪਾਸੇ ਕਰਤੇ। ਹੁਣ ਦੇਖਦਿਆਂ ਹੀ ਦੇਖਦਿਆਂ ਨਰਿੰਦਰ ਮੋਦੀ ਜੀ ਪਝੱਤਰਾਂ ਦੇ ਹੋ ਗਏ ਕੱਲ੍ਹ। ਮੈਂ ਦੇਖ ਰਿਹਾ ਸੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰੀ ਵਧਾਈਆਂ ਦੇ ਰਹੇ ਨੇ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਹੋਰੀ ਵਧਾਈ ਦੇ ਰਹੇ ਨੇ, ਇਟਲੀ ਦੀ ਪ੍ਰਧਾਨ ਮੰਤਰੀ ਦੀ ਵਧਾਈ ਆਈ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀਆਂ ਦੀ ਵਧਾਈ ਆਈ, ਦੁਨੀਆ ਭਰ 'ਚ ਵਧਾਈਆਂ, ਦੇਸ਼ ਦੇ ਵਿੱਚ ਵੀ ਮਨਾਇਆ ਗਿਆ। ਨਰਿੰਦਰ ਮੋਦੀ ਜੀ ਕੱਲ੍ਹ ਬੜੇ ਰੌਂਚ ਸੀ, ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਵੱਡੀਆਂ ਅਨਾਉਂਸਮੈਂਟਸ ਕਰ ਰਹੇ ਸੀਗੇ। ਤਾਂ ਹੁਣ ਜਦੋਂ ਨਰਿੰਦਰ ਮੋਦੀ ਜੀ ਪਝੱਤਰਾਂ ਦੇ ਹੋ ਗਏ ਤਾਂ ਇੱਕ ਚਰਚਾ ਚੱਲ ਪਈ ਕਿ ਜੀ ਫਿਰ ਨਰਿੰਦਰ ਮੋਦੀ ਜੀ ਨੂੰ ਵੀ ਜਿਹੜਾ ਉਹ ਰਿਟਾਇਰ ਕਰਕੇ ਪਾਸੇ ਕਰ ਦੇਣਾ ਚਾਹੀਦਾ। ਯੋਗੀ ਆਦਿੱਤਿਆਨਾਥ ਇਹਨਾਂ ਦੀ ਜਿਹੜੀ ਆ ਉਹ ਕੁਰਸੀ ਲੈਣ ਦੇ ਲਈ ਕਤਾਰ ਦੇ ਵਿੱਚ ਆ ਰਿਹਾ। ਪਰ ਇਤਫਾਕ ਹੁੰਦੀਆਂ ਕੁਝ ਚੀਜ਼ਾਂ ਮਨਦੀਪ ਜੀ। ਇਤਫਾਕ ਇਹ ਹੋਇਆ ਵੀ ਜਿਨ੍ਹਾਂ ਨੇ ਕਹਿਣਾ ਸੀ ਕਿ ਮੋਦੀ ਜੀ ਹੁਣ ਤੁਸੀਂ ਪਝੱਤਰਾਂ ਦੇ ਹੋ ਗਏ, ਹੁਣ ਤੁਹਾਨੂੰ ਮਾਰਗਦਰਸ਼ਕ ਮੰਡਲ 'ਚ ਜਾਣਾ ਚਾਹੀਦਾ, ਇਤਫਾਕ ਨਾਲ ਉਹ ਵੀ ਪਝੱਤਰਾਂ ਦੇ ਹੋ ਗਏ, ਉਹ ਦੋ ਮਹੀਨੇ ਪਹਿਲਾਂ ਹੋ ਗਏ। ਆਰਐਸਐਸ ਮੁਖੀ ਮੋਹਨ ਭਾਗਵਤ ਵੀ ਪਝੱਤਰਾਂ ਦੇ ਹੋ ਗਏ ਦੋ ਮਹੀਨੇ ਪਹਿਲਾਂ। ਸੋ ਹੁਣ ਇੱਕ ਪੰਜਾਬੀ 'ਚ ਕਹਿੰਦੇ ਆ ਵੀ ਕੌਣ ਕਹੇ ਰਾਣੀ ਅੱਗਾ ਢੱਕ, ਹੁਣ ਕਹੇ ਕੌਣ?
ਜੀ
ਤਾਂ ਅਜਿਹੇ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਤਾਂ ਲਾਲ ਕ੍ਰਿਸ਼ਨ ਅਡਵਾਨੀ ਜੀ ਦੇ ਮਿੱਤਰ ਸੋਚਦੇ ਹੋਣਗੇ ਕਿ ਜੀ ਆਹ ਆਪਣੇ ਨਾਲ ਕੀ ਵਾਪਰ ਗਿਆ। ਹੁਣ ਮੋਦੀ ਜੀ ਨੂੰ ਨਹੀਂ ਮੈਨੂੰ ਲੱਗਦਾ ਪਾਸੇ ਹੋਣਗੇ, ਇਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਅਜੇ ਬਣੇ ਰਹਿਣਗੇ। ਜੀ
ਜੀ ਤੇ ਹੁਣ ਆਪਾਂ ਅਮਰੀਕਾ ਲਾਉਂਦੇ ਹਾਂ ਪੱਤੀ ਸਾਹਿਬ। ਇੱਕ ਨਾ ਖਬਰ ਬੜੀ ਚਰਚਾ ਦੇ ਵਿੱਚ ਆ, ਜੋ ਇੱਕ ਸਿਆਟਲ ਤੋਂ ਔਰਤ ਆਈ ਸੀ ਵਿਆਹ ਕਰਾਉਣ ਲਈ, ਉਮਰ ਇਕਹੱਤਰ ਸਾਲ ਤੇ ਲਾੜਾ ਉਹਨੇ ਲੱਭਿਆ ਸੀ ਪਝੱਤਰ ਸਾਲਾਂ ਦਾ। ਸੋ ਉਹਦੀ ਮੌਤ ਦੀ ਜਿਹੜੀ ਖਬਰ ਆ, ਮੌਤ ਦੀ ਕਿਉਂ ਕਤਲ ਦੀ ਜਿਹੜੀ ਖਬਰ ਆ, ਉਹ ਬਹੁਤ ਚਰਚਾ ਦੇ ਵਿੱਚ ਆ। ਸੋ ਦੱਸਿਓ ਉਸ ਮਾਮਲੇ ਦੇ ਵਿੱਚ ਹੁਣ ਹੋਰ ਕੀ ਕੁਝ ਸਾਹਮਣੇ ਆ ਰਿਹਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਕਈ ਮਹੀਨਿਆਂ ਤੋਂ ਅਮਰੀਕਾ ਤੋਂ ਜਿਹੜੀ ਉਹ ਜੋ ਕਿ ਯੂ ਐਸ ਸਿਟੀਜ਼ਨ ਸੀ, ਅਮਰੀਕਨ ਸਿਟੀਜ਼ਨ ਸੀ, ਇਸ ਕਰਕੇ ਮਾਮਲਾ ਹੋਰ ਵੀ ਅਹਿਮ ਬਣ ਜਾਂਦਾ, ਕਿਉਂਕਿ ਅਮਰੀਕਾ ਵੱਲੋਂ ਵੀ ਜਾਂ ਅਮਰੀਕਾ ਦੇ ਅਫੀਸ਼ੀਅਲਸ ਜਿਹੜੇ ਉਹ ਵੀ ਇਸ ਮਾਮਲੇ ਦੇ ਵਿੱਚ ਜਾਣਕਾਰੀ ਲੈ ਰਹੇ ਨੇ। ਸੋ ਦੱਸਿਓ ਇਸ ਮਾਮਲੇ ਵਿੱਚ ਹੋਰ ਕੀ ਕੀ ਨਿਕਲ ਕੇ ਸਾਹਮਣੇ ਆ ਰਿਹਾ।
ਦੇਖੋ ਜੀ, ਰੁਪਿੰਦਰ ਕੌਰ ਪੰਧੇਰ ਨਾਂ ਦੀ ਇਹ ਬਹੱਤਰਾਂ ਸਾਲਾਂ ਦੀ ਔਰਤ ਜਿਹੜੀ ਹੈ ਅਮਰੀਕਾ ਦੇ ਸਿਆਟਲ ਦੀ ਵਸਨੀਕ ਸੀ। ਇਹਦੇ ਦੋ ਵਿਆਹ ਪਹਿਲਾਂ ਹੋ ਚੁੱਕੇ ਸੀਗੇ, ਡਿਵੋਰਸ ਹੋਇਆ ਹੋਇਆ ਸੀਗਾ। ਇਹ ਇੰਗਲੈਂਡ ਰਹਿੰਦਾ ਕੋਈ ਪਰਮਜੀਤ ਸਿੰਘ ਨਾਂ ਦਾ ਵਿਅਕਤੀ, ਉਹ ਵੀ ਲੁਧਿਆਣਾ ਜ਼ਿਲ੍ਹੇ ਦਾ ਵਸਨੀਕ ਹੈ, ਇਹ ਵੀ ਲੁਧਿਆਣਾ ਜ਼ਿਲ੍ਹੇ ਦੀ, ਪਿਛੋਕੜ ਦੋਨਾਂ ਦਾ ਲੁਧਿਆਣਾ ਜ਼ਿਲ੍ਹੇ ਦਾ ਸੀ। ਉਹ ਪਝੱਤਰਾਂ ਸਾਲਾਂ ਦਾ ਪਰਮਜੀਤ ਸਿੰਘ, ਇਹ ਉਹਦੇ ਨਾਲ ਰਿਲੇਸ਼ਨਸ਼ਿਪ 'ਚ ਸੀ। ਦੋਨਾਂ ਨੇ ਵਿਆਹ ਕਰਾਉਣ ਦਾ ਮਤਲਬ ਇੱਕ ਦੂਜੇ ਨਾਲ ਵਾਅਦਾ ਕੀਤਾ ਸੀ। ਇਹ ਰੁਪਿੰਦਰ ਕੌਰ ਦੇ ਖਿਲਾਫ ਇੱਥੇ ਕੋਈ ਕੇਸ ਚੱਲ ਰਿਹਾ ਸੀ। ਉਹ ਕੇਸ ਦੇ ਵਿੱਚ ਇੱਕ ਟਾਈਪਿਸਟ ਸੀ ਲੁਧਿਆਣੇ, ਸੁਖਜੀਤ ਸਿੰਘ। ਉਹ ਸੁਖਜੀਤ ਸਿੰਘ ਦੇ ਵੀ ਸੰਪਰਕ 'ਚ ਸੀ। ਸੁਖਜੀਤ ਸਿੰਘ ਕਿਲ੍ਹਾ ਰਾਏਪੁਰ ਦਾ ਰਹਿਣ ਵਾਲਾ ਸੀ। ਇਹਨੇ ਆਪਦੀ ਜਿਵੇਂ ਆਪਾਂ ਪਾਵਰ ਆਫ ਅਟਾਰਨੀ ਦੇ ਦਿੰਨੇ ਆ, ਕੇਸ ਲੜਨ ਦੀ ਜਿਹੜੀ ਹੈਗੀ ਅਟਾਰਨੀ, ਉਹ ਜਿਹੜੀ ਆ ਸੁਖਜੀਤ ਸਿੰਘ ਨੂੰ ਦਿੱਤੀ ਹੋਈ ਸੀ। ਇਹ ਪਹਿਲਾਂ ਵੀ ਕਈ ਵਾਰ ਆ ਕੇ ਕਿਲ੍ਹਾ ਰਾਏਪੁਰ ਰਹਿੰਦੀ ਸੀ। ਹੋਇਆ ਇਹ ਕਿ ਪਰਮਜੀਤ ਸਿੰਘ ਵਿਆਹ ਤੋਂ ਮੁੱਕਰ ਗਿਆ। ਹੁਣ ਮੈਨੂੰ ਤਾਂ ਦੇਖ ਕੇ ਮਤਲਬ ਗੱਲ ਲੱਗਦੀ ਹੈ ਵੀ ਕੋਈ ਅਠਾਰਾਂ ਵੀਹਾਂ ਸਾਲਾਂ ਦਾ ਮੁੰਡਾ ਮੁੱਕਰ ਜੇ, ਚਲੋ ਜੀ ਬਚਪਨ ਦਾ ਕਈ ਵਾਰ ਗੱਲਾਂ ਹੁੰਦੀਆਂ ਹਨਾ। ਉਹ ਪਝੱਤਰਾਂ ਸਾਲਾਂ ਦਾ ਬੰਦਾ ਰਿਲੇਸ਼ਨਸ਼ਿਪ 'ਚ ਸੀ, ਪਹਿਲਾਂ ਉਹਨੂੰ ਵਿਆਹ ਕਰਾਉਣ ਦਾ ਝਾਂਸਾ ਦਿੱਤਾ ਰੁਪਿੰਦਰ ਕੌਰ ਨੂੰ, ਔਰ ਉਹ ਤੋਂ ਬਾਅਦ ਉਹ ਮੁੱਕਰ ਗਿਆ। ਉਹਨੇ ਕਿਹਾ ਵੀ ਹੁਣ ਟਾਲਾ ਵੱਟਾ। ਰੁਪਿੰਦਰ ਕੌਰ ਨੇ ਉਹਨੂੰ ਕਿਹਾ ਵੀ ਤੂੰ ਮੇਰੇ ਨਾਲ ਧੋਖਾ ਕੀਤਾ, ਮੈਂ ਤੇਰੇ ਤੇ ਪਰਚਾ ਦਰਜ ਕਰਾਉਂਗਾ। ਇਹ ਵੀ ਪਤਾ ਲੱਗਿਆ ਕਿ ਇਹ ਅਮਰੀਕਾ ਦੀ ਜਿਹੜੀ ਰੁਪਿੰਦਰ ਕੌਰ ਹੈ, ਇਹਦੇ ਕੋਲੋਂ ਪੈਸੇ ਸੁਖਜੀਤ ਸਿੰਘ ਨੇ ਵੀ ਖਾਧੇ ਸੀ, ਪਰਮਜੀਤ ਸਿੰਘ ਨੇ ਵੀ ਖਾਧੇ ਸੀ, ਦੋਨਾਂ ਨੇ ਖਾਧੇ ਸੀ। ਇਹ ਦੋਨੇ ਵੀ ਇੱਕ ਦੂਜੇ ਨੂੰ ਜਾਣਦੇ ਸੀ। ਇਹਨੇ ਰੁਪਿੰਦਰ ਕੌਰ ਨੂੰ ਪਰਮਜੀਤ ਸਿੰਘ ਨੇ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਚੱਲ ਇੰਡੀਆ ਚੱਲ ਕੇ ਵਿਆਹ ਕਰਾਉਣੇ ਆ, ਤੂੰ ਪਹੁੰਚ ਇੰਡੀਆ, ਕਿਲ੍ਹਾ ਰਾਏਪੁਰ ਚੱਲ, ਮੈਂ ਆਉਣਾ, ਮੈਂ ਵੀ ਇੰਗਲੈਂਡ ਤੋਂ ਤੁਰਦਾ, ਤੂੰ ਅਮਰੀਕਾ ਤੋਂ ਤੁਰ ਪਾ। ਇਹ ਅਮਰੀਕਾ ਤੋਂ ਤੁਰ ਪਈ ਜੀ। ਉਦੋਂ ਬਾਅਦ ਪਰਮਜੀਤ ਸਿੰਘ ਨੇ ਤਾਂ ਇੰਡੀਆ ਕੀ ਆਉਣਾ ਸੀ, ਉਹਨੇ ਜਿਹੜੇ ਸੁਖਜੀਤ ਸਿੰਘ ਕੋਲੇ ਗਈ ਟਾਈਪਿਸਟ ਕੋਲੇ ਕਿਲ੍ਹਾ ਰਾਏਪੁਰ, ਉਹਨੂੰ ਫੋਨ ਕੀਤਾ, ਉਹਨੂੰ ਕਹਿੰਦਾ ਵੀ ਇਹਦਾ ਮਰਡਰ ਕਰ ਦੇ, ਇਹ ਮੈਨੂੰ ਵੀ ਫਸਾਊ ਵੀ ਮੈਂ ਇਹਦੇ ਨਾਲ ਝਾਂਸਾ ਦੇ ਕੇ ਵਿਆਹ ਨਹੀਂ ਕਰਾਇਆ, ਇਹ ਤੈਨੂੰ ਵੀ ਫਸਾਊਗੀ ਵੀ ਤੂੰ ਇਹਦੇ ਕੋਲੋਂ ਪੈਸੇ ਬਹੁਤ ਖਾ ਗਿਆ, ਮੈਨੂੰ ਪਤਾ ਬਹੁਤ ਤੇਰੇ ਅਕਾਊਂਟ 'ਚ ਟ੍ਰਾਂਜੈਕਸ਼ਨ ਹੋਈਆਂ ਨੇ ਇਹਦੇ ਤੋਂ। ਉਹ ਜਦੋਂ ਸੁਖਜੀਤ ਸਿੰਘ ਮੰਨਿਆ ਨਾ, ਪਰਮਜੀਤ ਸਿੰਘ ਉਹਨੂੰ ਕਹਿੰਦਾ ਮੈਂ ਤੈਨੂੰ ਪੰਜਾਹ ਲੱਖ ਰੁਪਈਆ ਦੇਊਂ ਤੇ ਇੰਗਲੈਂਡ ਸੱਦੂ, ਤੂੰ ਇਹ ਕੰਮ ਨਿਬੇੜ ਦੇ। ਫਿਰ ਉਸ ਤੋਂ ਬਾਅਦ ਕਿਲ੍ਹਾ ਰਾਏਪੁਰ ਜਿਹਦੇ ਘਰੇ ਸੁਖਜੀਤ ਸਿੰਘ ਦੇ ਰਹਿੰਦੀ ਸੀ, ਉਸ ਨੇ ਇਹਨੂੰ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਆਪਣੇ ਸਟੋਰ ਦੇ ਵਿੱਚ ਇਹਦੀ ਡੈੱਡ ਬੋਡੀ ਜਲਾਈ। ਉਸ ਤੋਂ ਬਾਅਦ ਇਹਦੀਆਂ ਮਤਲਬ ਕੁਛ ਜਿਹੜੀ ਰਾਖ ਸੀ ਜਾਂ ਹੱਡੀਆਂ ਸੀ, ਉਹ ਅੱਗੇ ਸੂਏ ਦੇ ਵਿੱਚ ਤੈਰਿਆ। ਉਦੋਂ ਬਾਅਦ ਉਹਨੇ ਸਬੂਤ ਮਿਟਾਉਣ ਲਈ ਰੰਗ ਕਰਾਤਾ, ਕਲਰ ਕਰਾਤਾ ਕਮਰੇ ਦੇ ਵਿੱਚ, ਸੀਸੀਟੀਵੀ ਕੈਮਰੇ ਬਦਲਤੇ।
ਤਾਂ ਇਹ ਆਪ ਹੀ ਉਸ ਤੋਂ ਬਾਅਦ ਉਹ ਪੁਲਿਸ ਕੋਲੇ ਗਿਆ, ਜਾ ਕੇ ਕਹਿੰਦਾ ਕਿ ਜੀ ਰੁਪਿੰਦਰ ਕੌਰ ਮੇਰੇ ਕੋਲੇ ਆਈ ਸੀ, ਕੈਨੇਡਾ ਵਿਆਹ ਆਈ ਸੀ ਉਹ, ਉਹ ਅਠਾਰਾਂ ਜੁਲਾਈ ਨੂੰ ਮੇਰੇ ਕੋਲੋਂ ਗਈ ਹੈ ਘਰੋਂ, ਉਦੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗ ਰਿਹਾ, ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਤਾ। ਉਹਦੀ ਸਿਸਟਰ ਕਮਲ ਖਹਿਰਾ ਅਮਰੀਕਾ ਦੇ ਵਿੱਚੋਂ ਕੇਸ ਦੀ ਪੈਰਵਾਈ ਕਰਦੀ ਹੈ। ਕੇਸ ਹੁਣ ਸਾਰਾ ਨਿਕਲਿਆ ਹੈ ਜੀ, ਪੁਲਿਸ ਨੇ ਸਾਰੇ ਮਸਲੇ ਦੀ ਤਹਿਕੀਕਾਤ ਕਰਕੇ ਇਹਦੇ ਕੁਝ ਪਿੰਜਰ ਵੀ ਬਰਾਮਦ ਕਰ ਲਏ ਗਏ ਨੇ ਔਰ ਸੁਖਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਪਰਮਜੀਤ ਸਿੰਘ ਜਿਹੜਾ ਇੰਗਲੈਂਡ ਰਹਿੰਦਾ ਉਹਨੂੰ ਵੀ ਕੇਸ 'ਚ ਨਾਮਜ਼ਦ ਕਰ ਲਿਆ। ਸੋ ਇਸ ਕੇਸ ਨੇ ਕਈ ਤੰਦਾਂ ਜਿਹੜੀਆਂ ਉਹ ਖੋਲ ਦਿੱਤੀਆਂ ਨੇ ਕਿਸ ਰੂਪ ਦੇ ਵਿੱਚ, ਮਤਲਬ ਅੱਜ ਵੀ ਲਾਲਚ ਦੇ ਲਈ ਕਿਵੇਂ ਦੀਆਂ ਘਟਨਾ ਵਾਪਰਦੀਆਂ।
ਜੀ
ਉਹ ਦੂਜਾ ਮਤਲਬ ਮੁੰਡਿਆਂ ਨੂੰ, ਬੱਚਿਆਂ ਨੂੰ ਆਪਾਂ ਅਠਾਰਾਂ ਵੀਹ ਸਾਲ ਦਿਆਂ ਨੂੰ ਕਹਿ ਦਿੰਦੇ ਆ ਵੀ ਧੋਖਾ ਹੋ ਗਿਆ ਜੀ, ਪਿਆਰ ਚ ਐਂ ਹੋ ਗਿਆ ਜੀ ਹਨਾ, ਤੇ ਇਹ ਮਤਲਬ ਸੱਤਰਾਂ ਬਹੱਤਰਾਂ, ਅਗਲਾ ਕਹਿੰਦਾ ਸੱਤਰਿਆਂ ਬਹੱਤਰਿਆਂ ਗਿਆ ਤੂੰ ਹਨਾ, ਇਹ ਸੱਤਰਿਆਂ ਬਹੱਤਰਿਆਂ ਦੇ ਵਿੱਚ ਵੀ ਮਤਲਬ ਇਹ ਕੰਮ ਚੱਲ ਪਿਆ। ਹੁਣ ਪਝੱਤਰ ਸਾਲ ਦਾ ਬੰਦਾ ਵੀ ਮਤਲਬ ਇਸ ਤਰੀਕੇ ਦੇ ਨਾਲ ਕਤਲ ਕਰਵਾਉਣ ਤੱਕ ਪਹੁੰਚ ਗਿਆ। ਮੈਨੂੰ ਲੱਗਦਾ ਘੱਟੋ ਘੱਟ ਪੋਤਿਆਂ ਵਾਲਾ ਹੋਊਗਾ ਬੰਦਾ। ਤੇ ਇਹ ਇਹ ਮਤਲਬ ਕਿਸ ਰੂਪ ਦੀ ਗੱਲ ਹੋਈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ।
ਹੁਣ ਪਠਾਨ ਮਾਜਰੇ ਬਾਰੇ ਥੋੜ੍ਹੀ ਜਿਹੀ ਚਰਚਾ ਕਰ ਲਈਏ ਜੀ। ਦੱਸਿਓ ਜੀ, ਹਲਕੇ ਦੇ ਵਿੱਚੋਂ ਕਹਿੰਦੇ ਪਰ ਛਾਂਗ ਦਿੱਤੇ ਆ, ਨਵਾਂ ਹਲਕਾ ਇੰਚਾਰਜ ਲਾ ਦਿੱਤਾ, ਸੋ ਦੱਸਿਓ ਇਸ ਸੰਬੰਧੀ ਕੀ ਖਬਰ ਆ ਰਹੀ ਹੈ?
ਓਕੇ ਜੀ, ਪਠਾਨ ਮਾਜਰਾ ਹੋਰਾਂ ਦੇ ਪਰ ਜਿਹੜੇ ਬਿਲਕੁਲ ਕੁਤਰ ਦਿੱਤੇ ਨੇ ਇਹਨਾਂ ਨੇ, ਨਵਾਂ ਹਲਕਾ ਇੰਚਾਰਜ ਜਿਹੜਾ ਗਾ ਰਣਜੋਧ ਸਿੰਘ ਹਡਾਣਾ ਨੂੰ ਲਾਤਾ। ਯਾਨੀ ਕਿ ਇਹਨਾਂ ਨੇ ਭਾਵੇਂ ਕਿਉਂਕਿ ਪਠਾਨ ਮਾਜਰਾ ਜਿੱਤਿਆ ਤੇ ਪੰਜ ਸਾਲ ਤਾਂ ਪੂਰੇ ਕਰੂਗਾ ਉਹ ਐਮਐਲਏ ਸ਼ਿਪ ਦੇ, ਲੇਕਿਨ ਇੱਕ ਨਾ ਹਲਕਾ ਇੰਚਾਰਜ ਦੀ ਪ੍ਰੋਵੀਜ਼ਨ ਸੰਵਿਧਾਨਕ ਤੌਰ ਤੇ ਤਾਂ ਕੁਛ ਨਹੀਂ ਹੈ। ਇਹ ਹਲਕਾ ਇੰਚਾਰਜ ਇਹ ਪੋਲੀਟੀਕਲ ਪਾਰਟੀਆਂ ਵੱਲੋਂ ਲਾਈ ਜਾਂਦੀ ਇੱਕ ਪੂਛ ਹੈ ਵੀ ਆਹ ਸਾਡਾ ਜੀ ਬੰਦਾ ਹਲਕਾ ਇੰਚਾਰਜ ਹੈ। ਇਹ ਅਕਾਲੀ ਦਲ ਵਾਲੇ ਲੈ ਕੇ ਆਏ ਸੀ ਸਭ ਤੋਂ ਪਹਿਲਾਂ, ਉਹਨਾਂ ਨੇ ਹਲਕਾ ਇੰਚਾਰਜ ਲਾਉਣੇ ਸ਼ੁਰੂ ਕੀਤੇ ਸੀ। ਉਦੋਂ ਵਿਰੋਧ ਹੋਇਆ ਸੀ ਅਕਾਲੀ ਦਲ ਦਾ ਵੀ ਜੇ ਹਲਕਾ ਇੰਚਾਰਜ ਵਾਲੀ ਕੀ ਗੱਲ ਹੋਈ, ਐਮਐਲਏ ਐਮਐਲਏ ਹੁੰਦਾ ਚਾਹੇ ਵਿਰੋਧੀ ਪਾਰਟੀ ਦਾ ਹੋਵੇ ਚਾਹੇ ਤੁਹਾਡੀ ਦਾ ਹੋਵੇ। ਹੁਣ ਇਹਨਾਂ ਨੇ ਕੀ ਕੀਤਾ, ਰਣਜੋਧ ਸਿੰਘ ਹਡਾਣਾ ਨੂੰ ਹਲਕਾ ਇੰਚਾਰਜ ਲਾਤਾ ਸਨੌਰ ਹਲਕੇ ਦਾ। ਰਣਜੋਧ ਸਿੰਘ ਹਡਾਣਾ ਪੀਆਰਟੀਸੀ ਦਾ ਚੇਅਰਮੈਨ ਹੈ ਔਰ ਪੀਆਰਟੀਸੀ ਜਿਹਨੂੰ ਮਤਲਬ ਸਰਕਾਰੀ ਸਹਿਕਾਰੀ ਸੰਸਥਾ ਗੀ ਔਰ ਬੱਸਾਂ ਦੀ, ਔਰ ਉਹ ਵੀ ਵੱਡਾ ਲੀਡਰ ਹੈਗਾ। ਪਹਿਲਾਂ ਵੀ ਉਹ ਟਿਕਟ ਦਾ ਦਾਅਵੇਦਾਰ ਸੀ ਸਨੌਰ ਹਲਕੇ ਤੋਂ, ਲੇਕਿਨ ਉਦੋਂ ਟਿਕਟ ਆ ਗਈ ਜਿਹੜੀ ਉਹ ਪਠਾਨ ਮਾਜਰਾ ਹੋਰੀ ਲੈ ਗਏ ਸੀ, ਪਰ ਹੁਣ ਪਠਾਨ ਮਾਜਰਾ ਦੀ ਥਾਂ ਤੇ ਰਣਜੋਧ ਸਿੰਘ ਹਡਾਣਾ ਲਾਤਾ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈਗਾ ਕਿ ਇਹਦਾ ਮਤਲਬ ਇਹ ਹੋਇਆ ਕਿ ਇਹ ਡੀਸੀ ਨੂੰ, ਐਸਐਸਪੀ ਨੂੰ, ਲੋਕਾਂ ਨੂੰ, ਅਧਿਕਾਰੀਆਂ ਨੂੰ ਇਹ ਦੱਸ ਦਿੱਤਾ ਜਾਂ ਵੋਟਰਾਂ ਨੂੰ ਇਹ ਦੱਸ ਦਿੱਤਾ ਵੀ ਅੱਜ ਤੋਂ ਜੀ ਆਮ ਆਦਮੀ ਪਾਰਟੀ ਦਾ ਆਫੀਸ਼ੀਅਲੀ ਜਿਹੜਾ ਨੁਮਾਇੰਦਾ ਹੈਗਾ ਉਹ ਰਣਜੋਧ ਸਿੰਘ ਹਡਾਣਾ ਹੈਗਾ। ਇਹਨਾਂ ਨੇ ਸਤਾਈ ਹਲਕਾ ਇੰਚਾਰਜ ਕੱਲ੍ਹ ਲਾਏ ਨੇ। ਹੁਣ ਇਹਦੇ ਚੋਂ ਇਹ ਵੀ ਸਾਫ਼ ਹੈ ਵੀ ਪਠਾਨ ਮਾਜਰੇ ਦੀ ਟਿਕਟ ਤਾਂ ਚਲੋ ਗਈ ਗਈ ਹੈਨਾ, ਹੋਰ ਵੀ ਬਹੁਤ ਹੀ ਟਿਕਟ ਜਾ ਰਹੀ ਹੈ। ਜਿਵੇਂ ਸੋਨੀਆ ਮਾਨ ਨੂੰ ਵੀ ਪਿਛਲੇ ਸਮੇਂ ਦੇ ਵਿੱਚ ਇੱਕ ਹਲਕੇ ਦੀ ਹਲਕਾ ਇੰਚਾਰਜ ਲਾਇਆ ਸੀ ਤੇ ਹੋਰ ਵੀ ਕਈਆਂ ਨੂੰ ਲਾਇਆ। ਉਹ ਹੜ੍ਹਾਂ ਦੇ ਦੌਰਾਨ ਡਿਪਟੀ ਕਮਿਸ਼ਨਰ ਦੇ ਨਾਲ ਜਾਂ ਅਧਿਕਾਰੀਆਂ ਦੇ ਨਾਲ ਫਿਰਦੀ ਵੀ ਐਂ ਸੀ ਵੀ ਜਿਵੇਂ ਉਹ ਐਮ ਐਲ ਏ ਹੁੰਦੀ ਹੈ, ਹਾਲਾਂਕਿ ਉਹ ਹਲਕਾ ਇੰਚਾਰਜ ਹੈਗਾ। ਤਾਂ ਇਹ ਸਾਰੇ ਮਸਲੇ ਦੇ ਵਿੱਚ ਇੱਕ ਚੀਜ਼ ਹੋਰ ਜਿਹੜੀ ਸਾਹਮਣੇ ਆਈ ਹੈ ਕਿ ਚਾਰ ਅਬਜ਼ਰਵਰ ਲਾਏ ਇਹਨਾਂ ਨੇ ਪੰਜਾਬ ਦੇ ਕੱਲ੍ਹ ਜਦੋਂ ਹਲਕਾ ਇੰਚਾਰਜ ਲਾ ਰਹੇ ਸੀ, ਚਾਰ ਸਟੇਟ ਅਬਜ਼ਰਵਰ ਲਾਏ, ਉਹ ਚਾਰੇ ਸਟੇਟ ਅਬਜ਼ਰਵਰ ਗੈਰ ਪੰਜਾਬੀ ਦੱਸੇ ਜਾਂਦੇ। ਸੋ ਇਹਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਆ ਗਏ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਇਹ ਕਹਾਣੀ ਜਾ ਕਿਸ ਪਾਸੇ ਰਹੀ ਆ। ਜੀ ਮਨਦੀਪ ਜੀ, ਸੌਰੀ ਮਿਊਟ ਮਿਊਟ ਹੋ ਗਈ ਤੁਹਾਡੀ। ਜੀ
ਜੀ, ਇੱਕ ਤਾਂ ਜੀ ਦੋ ਸੌ ਚਾਲੀ ਕਰੋੜ ਦੀ ਜਿਹੜੀ ਖੇਪ ਪਹਿਲੀ ਆ ਰਹੀ ਆ, ਕਿਸ਼ਤ ਆ ਰਹੀ ਆ, ਉਹਦੇ ਉੱਤੇ ਸਵਾਲ ਹੋ ਰਹੇ ਨੇ ਕਿ ਇਹ ਤਾਂ ਮਜ਼ਾਕ ਹੈ ਜੀ, ਦੋ ਸੌ ਚਾਲੀ ਕਰੋੜ ਨਾਲ ਇੱਥੇ ਕੀ ਬਣਨਾ ਜਿੱਥੇ ਕਈ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਦੂਜੇ ਪਾਸੇ ਭਗਵੰਤ ਮਾਨ ਹੋਣਾ ਨੇ ਵੀ ਇੱਕ ਅਪੀਲ ਕਰ ਦਿੱਤੀ ਆ ਜੀ, ਕੋਈ ਫੰਡ ਕਰਨਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਪ੍ਰਧਾਨ ਮੰਤਰੀ ਹੋਣਾ ਦਾ ਇੱਕ ਆਪਣਾ ਪਰਸਨਲ ਫੰਡ ਹੁੰਦਾ ਜੀ, ਰਿਲੀਫ ਫੰਡ, ਉਸੇ ਤਰੀਕੇ ਨਾਲ ਸ਼ਾਇਦ ਕੋਈ ਭਗਵੰਤ ਮਾਨ ਹੋਣਾ ਨੇ ਵੀ ਪ੍ਰੋਗਰਾਮ ਸ਼ੁਰੂ ਕਰ ਦਿੱਤਾ। ਸੋ ਦੱਸਿਓ ਇਸ ਸੰਬੰਧੀ ਕੀ ਜਾਣਕਾਰੀ ਆ?
ਦੇਖੋ ਮਨਦੀਪ ਜੀ, ਇੱਕ ਤਾਂ ਜਿਹੜਾ ਇਹ ਦੋ ਸੌ ਚਾਲੀ ਕਰੋੜ ਰੁਪਈਆ ਕੱਲ ਸੈਂਟਰ ਸਰਕਾਰ ਨੇ ਭੇਜਿਆ ਪੰਜਾਬ, ਇਹ ਐਸ ਡੀ ਆਰ ਐਫ ਜਿਹੜਾ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਹੈ, ਜਿਹਦੇ ਵਿੱਚ ਸਾਢੇ ਬਾਰਾਂ ਹਜ਼ਾਰ ਕਰੋੜ ਕਹਿੰਦੇ ਨੇ, ਉਹ ਸਾਢੇ ਬਾਰਾਂ ਹਜ਼ਾਰ ਕਰੋੜ ਦੇ ਵਿੱਚ ਇਹਨਾਂ ਨੇ ਜਿਹੜਾ ਗਾ ਦੋ ਸੌ ਚਾਲੀ ਕਰੋੜ ਰੁਪਈਆ ਹੋਰ ਭੇਜਤਾ, ਤਾਂ ਉਹ ਪੌਣੇ ਤੇਰਾਂ ਕਰੋੜ ਹੋ ਗਿਆ ਜਾਂ ਤੇਰਾਂ ਕਰੋੜ ਹੋ ਜਾਣਾ। ਸਵਾਲ ਇਹ ਬੜਾ ਹੈ ਕਿ ਪੰਜਾਬ ਦੇ ਵਿੱਚ ਮੰਗ ਹੋ ਰਹੀ ਹੈ ਵੀਹ ਹਜ਼ਾਰ ਕਰੋੜ ਦੀ। ਪਹਿਲਾਂ ਪ੍ਰਧਾਨ ਮੰਤਰੀ ਜੀ ਆਏ, ਜਸਟ ਸੋਲਾਂ ਸੌ ਕਰੋੜ ਰੁਪਈਆ ਅਨਾਉਂਸ ਕਰਕੇ, ਹੁਣ ਉਹਨਾਂ ਨੇ ਦੋ ਸੌ ਚਾਲੀ ਕਰੋੜ ਰੁਪਈਆ ਪੰਜਾਬ ਨੂੰ, ਇੱਕ ਸੌ ਅਠਾਨਵੇਂ ਕਰੋੜ ਦੇ ਲਗਭਗ ਜਿਹੜਾ ਹੈਗਾ ਉਹ ਹਿਮਾਚਲ ਪ੍ਰਦੇਸ਼ ਨੂੰ ਐਸ ਡੀ ਆਰ ਐਫ ਦੇ ਲਈ ਜਿਹੜਾ ਉਹ ਦੇ ਦਿੱਤਾ। ਹੁਣ ਇਹ ਜਿਹੜਾ ਐਸ ਡੀ ਆਰ ਐਫ ਦੇ ਲਈ ਪੈਸਾ ਆਇਆ, ਇਹ ਸਿੱਧਾ ਕਿਸਾਨਾਂ ਨੂੰ ਨਹੀਂ ਜਾ ਸਕਦਾ। ਇਹਦੇ ਵਿੱਚ ਪ੍ਰੋਵੀਜ਼ਨਸ ਨੇ ਜਿਹੜੀਆਂ ਵੀ ਇਹਦੇ ਵਿੱਚੋਂ ਤੁਸੀਂ ਅਠਾਹਠ ਸੌ ਰੁਪਈਆ ਪਰ ਏਕੜ ਹੀ ਦੇ ਸਕਦੇ ਹੋ, ਇਹਦੇ ਵਿੱਚੋਂ ਮਤਲਬ ਤੁਸੀਂ ਜਿਹੜਾ ਹੈਗਾ ਉਹ ਪੰਜ ਏਕੜ ਤੋਂ ਵੱਧ ਨਹੀਂ ਦੇ ਸਕਦੇ ਕਿਸੇ ਇੱਕ ਕਿਸਾਨ ਨੂੰ, ਕਈ ਸ਼ਰਤਾਂ ਨੇ। ਹੁਣ ਇੱਕ ਨਾ ਪੰਜਾਬੀ ਦੇ ਵਿੱਚ ਕਹਾਵਤ ਆ, ਉਹ ਕਹਾਵਤ ਹੈਗੀ ਆ ਵੀ ਕੱਟੇ ਨੂੰ ਮਣ ਦੁੱਧ ਦਾ ਕੀ, ਮਤਲਬ ਮੱਝ ਦੇ ਥੱਲੇ ਮੰਨ ਲਓ ਮਣ ਦੁੱਧ ਆ ਕਹਿੰਦੇ, ਤਾਂ ਉਹਦਾ ਕੱਟੇ ਨੂੰ ਕੀ ਭਾਅ ਅਗਲੇ ਨੇ ਕਿਸਾਨ ਨੇ ਚੋ ਲੈਣਾ ਜਿਹਦੀ ਮੱਝ ਹੈ ਨਾ। ਉਹ ਮਸਲਾ ਇਹ ਹੈ ਵੀ ਪੰਜਾਬ ਦੇ ਵਿੱਚ ਚਰਚਾ ਚੱਲ ਰਹੀ ਹੈ ਵੀ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਸਾਨੂੰ ਹੜ੍ਹ ਪੀੜਤਾਂ ਨੂੰ ਕੀ। ਹੁਣ ਮੁੱਖ ਮੰਤਰੀ ਸਾਹਿਬ ਨੇ ਕੱਲ ਸ਼ੁਰੂ ਕੀਤੀ ਹੈਗੀ ਜਿਹੜੀ ਮੁਹਿੰਮ, ਉਹ ਫੰਡ ਇਕੱਠਾ ਕਰਨ ਦੀ ਸ਼ੁਰੂ ਕੀਤੀ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੁੱਖ ਮੰਤਰੀ ਸਾਹਿਬ ਨੇ ਸੱਠ ਹਜ਼ਾਰ ਕਰੋੜ ਰੁਪਏ ਦੇ ਲਗਭਗ ਸੈਂਟਰ ਤੋਂ ਲੈਣਾ, rural development fund and national health mission the fund, ਹੋਰ ਫੰਡ, ਉਹ ਸੈਂਟਰ ਨਾਲ ਲੜਨ ਦੀ ਬਜਾਏ ਹਨਾ ਲੋਕਾਂ ਕੋਲੇ ਤੁਰ ਪਏ ਵੀ ਤੁਸੀਂ ਦਿਓ ਜੀ, ਐਨ ਆਰ ਆਈਆਂ ਨੂੰ ਕਹਿਤਾ ਵੀ ਤੁਸੀਂ ਦਿਓ, ਤੁਸੀਂ ਰੁਪਈਆ ਦਿਓਗੇ ਅਸੀਂ ਸਾਰਾ ਸਵਾ ਰੁਪਈਆ ਬਣਾ ਕੇ ਖਰਚਾਂਗੇ। ਪਹਿਲਾਂ ਜਿਹਨੇ ਦੇਣੇ ਨੇ ਉਹ ਜ਼ਰੂਰੀ ਨਹੀਂ ਤੁਹਾਡੇ ਰਾਹੀਂ ਦੇਊਗਾ ਨਾ, ਬਹੁਤ ਸਾਰੀਆਂ ਐਨ ਜੀ ਓ ਨੇ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਰਾਹੀਂ ਵੀ ਦੇ ਰਹੇ ਨੇ, ਅਗਲੇ ਸਿੱਧੇ ਵੀ ਦੇ ਰਹੇ ਨੇ। ਸਾਰੇ ਐਨ ਆਰ ਆਈ ਪਿੰਡਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਸਾਡੇ ਪਿੰਡ ਕਿੰਨਾ ਕੁ ਨੁਕਸਾਨ ਹੋਇਆ। ਉਹਨਾਂ ਨੂੰ ਇਹ ਵਿਸ਼ਵਾਸ ਹੀ ਨਹੀਂ ਹੈਗਾ ਕਿ ਜੇ ਸਰਕਾਰ ਦੇ ਫੰਡ ਖਾਤੇ 'ਚ ਦਿੰਨੇ ਆ ਤਾਂ ਉਹ ਲੋਕਾਂ ਤੱਕ ਉਨੇ ਰੁਪਈਆਂ ਦੇ ਵਿੱਚ ਹੀ ਪਹੁੰਚ ਜਾਊਗਾ।
ਸੋ ਇਹ ਜਿਹੜਾ ਮਸਲਾ ਗਾ, ਮਸਲਾ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਵੀ ਸੈਂਟਰ ਖਿਲਾਫ ਅੜਨ ਦੀ ਬਜਾਏ, ਲੜਨ ਦੀ ਬਜਾਏ, ਸੰਘਰਸ਼ ਕਰਨ ਦੀ ਬਜਾਏ, ਉਹਨਾਂ ਤੋਂ ਰਾਹਤ ਲੈਣ ਦੀ ਬਜਾਏ ਜਿਹੜਾ ਗਾ ਉਹ ਲੋਕਾਂ ਵਾਲੇ ਪਾਸੇ ਨੂੰ ਜਾਂ ਐਨ ਆਰ I ਵਾਲੇ ਪਾਸੇ ਨੂੰ, ਫੰਡ ਇਕੱਠਾ ਕਰਨ ਵਾਲੀ ਕਹਾਣੀ ਵਾਲੇ ਪਾਸੇ ਨੂੰ ਤੁਰ ਪਏ।
ਜੀ
ਹੁਣ ਜਿਹੜੀ ਇਹ ਕਹਾਣੀ ਹੈਗੀ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਅਡਾਪਟ ਕੀਤੀ ਆ, ਇਹ ਚਲੋ ਕੋਈ ਜਥੇਬੰਦੀ ਕਰੇ, ਕੋਈ ਐਨ ਜੀ ਓ ਕਰੇ, ਕੋਈ ਸੰਸਥਾ ਕਰੇ ਕਿ ਭਾਈ ਅਸੀਂ ਧੇਲਾ ਧੇਲਾ ਜੋੜ ਕੇ ਉਹਨਾਂ ਦੀ ਮਦਦ ਕਰਕੇ ਆਉਣੀ ਆ, ਗੱਲ ਸਮਝ ਆਉਂਦੀ ਆ।
ਜੀ
ਹੁਣ ਮੁੱਖ ਮੰਤਰੀ ਜਿਹੜਾ ਕਰੋੜਾਂ ਰੁਪਏ ਦੇ ਟੈਕਸ ਲੋਕਾਂ ਤੋਂ ਉਗਰਾਹ ਰਿਹਾ, ਉਹ ਕਹਿੰਦਾ ਜੀ ਫੰਡ ਦਿਓ, ਫੰਡ, ਪੈਸੇ ਇਕੱਠੇ ਕਰੋ, ਕੋਈ ਹੋਰ ਸਮਾਨ ਦੇ ਸਕਦੇ ਹੋ, ਮੈਂ ਇਕੱਠਾ ਕਰੂੰਗਾ, ਉਹ ਲੋਕਾਂ 'ਚ ਦੇ ਕੇ ਆਵਾਂਗੇ ਆਪਾਂ। ਤੁਸੀਂ ਪ੍ਰਧਾਨ ਮੰਤਰੀ ਤੋਂ ਕਿਉਂ ਨਹੀਂ ਮੰਗਦੇ? ਸੈਂਟਰ ਕੋਲੇ ਜਾ ਕੇ ਕਿਉਂ ਨਹੀਂ ਬਹਿੰਦੇ?
ਜੀ
ਪੰਜਾਬ ਦੇ ਲੋਕਾਂ ਨੂੰ ਕਹਿਣ ਵੀ ਆਓ ਚੱਲੀਏ ਆਪਾਂ ਦਿੱਲੀ ਧਰਨਾ ਲਾਈਏ, ਸਾਡੇ ਪੈਸੇ ਨਹੀਂ ਦਿੰਦਾ ਸੈਂਟਰ, ਹਨਾ। ਜਿਹੜੇ ਰਾਹਤ ਦੇ ਦੇਣੇ ਨੇ ਉਹ ਵੱਖਰੇ ਨੇ, ਜਿਹੜੇ ਅਸੀਂ ਲੈਣੇ ਨੇ ਉਹ ਵੀ ਨਹੀਂ ਦਿੰਦਾ। ਸੋ ਇਹ ਅਸਲ ਦੇ ਵਿੱਚ ਇਹਨਾਂ ਨੇ ਵੀ ਸ਼ਾਰਟਕਟ ਢੰਗ ਆ ਜਿਹੜਾ ਉਹ ਲੱਭ ਲਿਆ ਮੁੱਖ ਮੰਤਰੀ ਸਾਹਿਬ ਨੇ।
ਜੀ
ਜੀ
ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਤਾਂ ਭਰੋਸੇਯੋਗਤਾ ਦੀ ਆ, ਔਰ ਜਿੰਨਾ ਰਿਕਾਰਡ ਅੱਜ ਕੱਲ੍ਹ ਸਰਕਾਰਾਂ ਨੇ ਕਰਪਸ਼ਨ ਦਾ ਬਣਾਇਆ ਹੋਇਆ, ਅਫਸਰਸ਼ਾਹੀ ਨੇ ਬਣਾਇਆ ਹੋਇਆ, ਕਿਉਂਕਿ ਉਹ ਪੈਸਾ ਪਹਿਲਾਂ ਸਰਕਾਰ ਕੋਲ ਜਾਣਾ, ਫਿਰ ਅਫਸਰਸ਼ਾਹੀ ਦੇ ਰਾਹੀਂ ਜਿਹੜਾ ਉਹ ਪਤਾ ਨਹੀਂ ਕਿੱਥੇ ਕਿੱਥੇ ਪਹੁੰਚਣਾ, ਪਹੁੰਚਣਾ ਕਿ ਨਹੀਂ ਪਹੁੰਚਣਾ। ਕਿਸੇ ਵੇਲੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਆਪ ਹੀ ਕਿਹਾ ਸੀ ਵੀ ਪੈਸੇ ਤਾਂ ਸਾਰੇ ਰਾਹ 'ਚ ਹੀ ਲੱਗ ਜਾਂਦੇ, ਕਹਿੰਦੇ ਮਸੀਂ ਮੇਰੇ ਖਿਆਲ ਨਾਲ ਪੰਜ ਕੁ ਪੈਸੇ ਵਾਲਾ ਬਿਆਨ ਸੀ ਪੱਤੀ ਸਾਹਿਬ ਉਹ ਰਾਜੀਵ ਗਾਂਧੀ ਦਾ, ਵੀ ਇੰਨੇ ਕੁ ਪਹੁੰਚਦੇ ਸ਼ਾਇਦ।
ਹਾਂਜੀ ਹਾਂਜੀ ਬਿਲਕੁਲ, ਸ਼ਾਇਦ ਬੀਪੀ ਸਿੰਘ ਦਾ ਬਿਆਨ ਸੀ ਉਹ ਕਿ ਛਿਆਸੀ ਪੈਸੇ ਰਾਹ 'ਚ ਹੀ ਰਹਿ ਜਾਂਦੇ ਨੇ ਇੱਕ ਰੁਪਏ ਚੋਂ।
ਜੀ, ਤੇ ਹੁਣ ਤਾਂ ਮੁਲਕ ਨੇ ਹੋਰ ਵੀ ਤਰੱਕੀ ਕੀਤੀ ਹੋਈ ਆ। ਸੋ ਦੇਖਦੇ ਹਾਂ ਲੋਕ ਕਿੰਨਾ ਕੁ ਭਰੋਸਾ ਕਰਦੇ ਆ। ਫਿਲਹਾਲ ਪੱਤੀ ਸਾਹਿਬ, ਤੁਸੀਂ ਨਾਲ ਜੁੜੇ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।
ਜੀ। ਸੋ ਇਹ ਸੀ ਸਾਡਾ ਖਾਸ ਪ੍ਰੋਗਰਾਮ ਤੇ ਨਵਕਿਰਨ ਪੱਤੀ ਉਹਨਾਂ ਨਾਲ ਅਸੀਂ ਖਾਸ ਤੌਰ ਤੇ ਗੱਲਬਾਤ ਕੀਤੀ। ਸੋ ਇਸੇ ਤਰੀਕੇ ਨਾਲ ਅਸੀਂ ਹਰ ਰੋਜ਼ ਇਹ ਸ਼ੋਅ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਦੇਖਦੇ ਰਹੋ V nine Punjabi.